ਅੱਛਾ ਜੀ।
ਇੱਥੋਂ ਪੰਜਾਬ 'ਚ ਵੀ ਜਿਹੜਾ ਜਲੂਸ ਕੱਢਿਆ ਨਾ, ਜਿਹੜਾ ਦਿੱਲੀ 'ਚ ਜਿਵੇਂ ਕੀ ਕੀਤਾ, ਪੰਜਾਬ 'ਚ ਆਮ ਆਦਮੀ ਪਾਰਟੀ ਨੇ ਕੁਝ ਵੀ ਨਹੀਂ ਕੀਤਾ। ਹਰ ਇੱਕ ਬੰਦੇ ਨਾਲ, ਕਿਸੇ ਨਾਲ 10 ਗਨਮੈਨ ਚੱਲ ਰਹੇ, ਕਿਸੇ ਨਾਲ 15 ਚੱਲ ਰਹੇ ਨੇ।
ਜੀ।
ਕਿਆ ਰਾਜਨੀਤੀ ਇਹਨਾਂ ਦੀ, ਗਨਮੈਨ ਲੈ ਕੇ ਘੁੰਮਦੇ ਨੇ। ਪਹਿਲਾਂ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਆਮ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ। ਇਹ ਨਸ਼ੇੜੀ ਲੋਕ ਹੁੰਦੇ ਨੇ ਜਿਹੜੇ ਇਦਾਂ ਦੀ ਘਟੀਆ ਹਰਕਤ ਕਰਦੇ ਆ ਧਰਮ ਦੇ ਨਾਂ ਤੇ।
ਠੀਕ ਹੈ।
1.5 ਸਾਲ 'ਚ ਕੀ ਕਰਨਾ ਜਦੋਂ 3.5 ਸਾਲ 'ਚ ਨਹੀਂ ਕੀਤਾ? ਕਦੇ ਇਲੈਕਸ਼ਨ ਬਾਹਰ ਹੁੰਦੇ, ਦਿੱਲੀ ਹੁੰਦੇ ਆ ਤਾਂ ਸਾਰੇ ਐਮਐਲਏ ਦਿੱਲੀ ਪਹੁੰਚੇ ਹੁੰਦੇ ਆ। ਜੇ ਗੁਜਰਾਤ 'ਚ ਇਲੈਕਸ਼ਨ ਹੈ ਤਾਂ ਸਾਰੇ ਗੁਜਰਾਤ ਪਹੁੰਚੇ ਹੁੰਦੇ ਆ। ਤੇ ਕੰਮ ਕੀ ਕਰਨਾ, ਸੁਆਹ ਕਰਨਾ ਇਹਨਾਂ ਨੇ।
ਹਾਂਜੀ ਹਾਂ।
ਫਿਲਮ ਆਈ ਸੀ ਐਮਰਜੈਂਸੀ, ਉਹ 'ਚ ਵਧੀਆ ਦਿਖਾਇਆ ਸੀਗਾ, ਕੰਗਨਾ ਰਣੌਤ ਦੀ ਫਿਲਮ ਚੱਲੀ ਸੀਗੀ, ਪੰਜਾਬ 'ਚ ਬੈਨ ਕਰਤੀ, ਉੱਥੇ ਵੀ ਦਿਖਾਣੀ ਚਾਹੀਦੀ ਸੀ ਨਾ ਮੂਵੀ।
ਹਾਂਜੀ। ਠੀਕ ਹੈ।
ਉਹ ਬੀਜੇਪੀ ਨਾਲ ਕੋਈ ਗੱਲ ਕਰਨ ਨੂੰ ਉਹ ਬੰਦੇ ਤਿਆਰ ਨਹੀਂ ਹੈਗੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਨੇ।
ਸਰ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੁਸੀਂ ਕੀ ਕਹੋਗੇ ਜੀ?
ਬੰਦੀ ਸਿੰਘ 7 ਵਜੇ ਜਿਹੜਾ ਧਰਨਾ ਲੱਗਿਆ ਜੀ, ਘੱਟੋ ਘੱਟ 8-9 ਮਹੀਨੇ ਹੋ ਗਏ ਉਹਨੂੰ ਰਸਤਾ ਬਲੌਕ ਕੀਤੇ ਨੂੰ ਵੀ।
ਹਾਂਜੀ।
ਇਹ ਕੋਰਟ ਦਾ ਮੈਟਰ ਹੈ ਜੀ, ਉਹਨਾਂ ਨੇ ਕਿਹਨੂੰ ਛੱਡਣਾ ਕਿਹਨੂੰ ਨਹੀਂ ਛੱਡਣਾ, ਦੇਖੋ ਉਹਨਾਂ ਦਾ ਹੱਕ ਹੈ ਉਹਨਾਂ ਦਾ, ਅਸੀਂ ਨਹੀਂ ਕਹਿ ਸਕਦੇ।
ਹਾਂਜੀ, ਠੀਕ ਹੈ। ਹਾਂਜੀ।
ਜਿਹੜੇ ਬੰਦੇ ਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਦਿਓ ਨਾ।
ਹਾਂਜੀ।
ਹੁਣ ਮਨਪ੍ਰੀਤ ਮੰਨੇ ਦੇ ਮਾਪੇ ਦਾ ਕੀ ਕਸੂਰ ਸੀਗਾ?
ਹਾਂਜੀ ਹਾਂ।
ਕੋਈ ਕਸੂਰ ਨਹੀਂ ਸੀਗਾ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਹੱਥਾਂ 'ਚ ਚੂੜੀਆਂ ਪਾ ਲਓ ਤੁਸੀਂ, ਐਡੇ ਤੁਸੀਂ ਬਣਦੇ ਆਪਣੇ ਠੇਕੇਦਾਰ ਧਰਮ ਦੇ, ਯਾਰ ਸ਼ਰਮ ਕਰੋ ਤੁਸੀਂ ਉਹਦੇ ਬਜ਼ੁਰਗ ਮਾਪੇ ਨੂੰ।
ਠੀਕ ਹੈ ਸਰ। ਗੁੱਡ ਮਾਰਨਿੰਗ एवਰੀਵਨ, ਮੈਂ ਤੁਹਾਡੀ ਦੋਸਤ ਮਨੀਸ਼ਾ ਸਵਾਗਤ ਕਰਦੀ ਹਾਂ ਤੁਹਾਡਾ G FLIGHT MODE PODCAST ਵਿੱਚ। ਇੱਥੇ ਅਸੀਂ ਕਰਦੇ ਹਾਂ ਬੇਬਾਕ ਤੇ ਨਿਖਰੀ ਗੱਲਬਾਤ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਨੇ ਸ਼ਿਵ ਸੈਨਾ ਦੇ ਪ੍ਰਧਾਨ, ਜੋ ਕਿ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਨਾਮ ਹਨ। ਸ਼ਿਵ ਸੈਨਾ ਜੋ ਪਹਿਲਾਂ ਹੀ ਮਰਾਠੀ ਮਾਨੂਸ ਤੇ ਹਿੰਦੂਤਵ ਤੇ ਰਾਜਨੀਤਿਕ ਅਗਰਸੈਨ ਲਈ ਜਾਣੀ ਜਾਂਦੀ ਹੈ, ਪਰ ਪਿਛਲੇ ਕੁਝ ਸਾਲਾਂ ਵਿੱਚ ਇਹ ਟੁੱਟ ਗਈ, ਨਵੇਂ ਗੱਠਜੋੜ ਬਣਾਉਂਦੇ ਹੋਏ ਦਿਖੀ। ਅੱਜ ਅਸੀਂ ਗੱਲ ਕਰਾਂਗੇ ਸ਼ਿਵ ਸੈਨਾ ਮੋਹਾਲੀ ਜ਼ਿਲ੍ਹਾ ਪ੍ਰਧਾਨ simranjeetsinghmaan ਨਾਲ। Good morning sir.
Good morning ma'am.
ਅਸੀਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਜੀ ਇੱਥੇ ਆਉਣ ਲਈ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you ma'am, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਵੀ, ਤੁਹਾਡੇ ਮਾਧਿਅਮ ਰਾਹੀਂ thank you, ਬਹੁਤ ਧੰਨਵਾਦ ਕਰਦੇ ਤੁਹਾਡਾ ਵੀ।
ਠੀਕ ਹੈ ਜੀ। ਹੋਰ ਤੁਹਾਡਾ ਕੀ ਹਾਲ ਚਾਲ ਹੈ ਸਰ?
ਵਧੀਆ ਜੀ, ਵਧੀਆ, ਠੀਕ ਠਾਕ ਹੈ ਜੀ।
ਸਿਹਤ ਵਧੀਆ ਤੁਹਾਡੀ?
ਹਾਂਜੀ ਹਾਂਜੀ,
ਠੀਕ ਹੈ ਸਰ। ਤੁਸੀਂ ਸਾਨੂੰ ਪਹਿਲਾਂ ਆਪਣੇ, ਮਤਲਬ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਸੀਂ ਕੁਛ ਆਪਣੇ ਬਾਰੇ ਜਾਣਕਾਰੀ ਦਿਓ।
ਮੈਂ ਲੋਕਲ ਹੀ ਹਾਂ ਜੀ, ਮੋਹਾਲੀ ਤੋਂ ਹੀ ਹਾਂ, ਲੋਕਲ ਬਿਲਕੁਲ ਹੀ।
ਠੀਕ ਹੈ ਸਰ।
ਅਤੇ ਇੱਥੋਂ ਹੀ ਪਿੰਡ ਸੀਗਾ ਮੋਹਾਲੀ ਨਾਲ ਬਚਪਨ ਤੋਂ ਹੀ, ਉੱਥੇ ਜੰਮੇ ਪਲੇ, ਬਾਕੀ ਸ਼ਹਿਰ 'ਚ ਸ਼ਿਫਟ ਹੋ ਗਏ, ਸੰਨੀ ਨਿਗਮ ਸ਼ਿਫਟ ਹੋ ਗਏ ਸੀ ਉੱਥੋਂ।
ਅੱਛਾ ਜੀ। ਅੱਛਾ ਜੀ।
ਅਤੇ ਉਹ ਤੋਂ ਬਾਅਦ ਰਾਜਨੀਤੀ 'ਚ ਹੌਲੀ ਹੌਲੀ ਰਾਜਨੀਤੀ 'ਚ ਪੋਲੀਟਿਕਸ 'ਚ ਆਉਣਾ ਸ਼ੁਰੂ ਕੀਤਾ ਅਤੇ ਉਹ ਤੋਂ ਬਾਅਦ ਤੁਹਾਡੇ ਸਾਹਮਣੇ ਬੈਠੇ ਹਾਂ।
ਠੀਕ ਹੈ ਸਰ।
ਅਤੇ ਉਹ ਤੋਂ ਬਾਅਦ ਆਪਣਾ ਥੋੜ੍ਹਾ ਜਿਹਾ ਨਾਂ ਬਣਨਾ ਸ਼ੁਰੂ ਹੋਇਆ, ਲੋਕਾਂ ਨੂੰ ਪਤਾ ਲੱਗਿਆ ਸਿਮਰਨ ਕੌਣ ਹੈ।
ਹਾਂਜੀ।
ਪਹਿਲਾਂ ਨਹੀਂ ਪਤਾ ਸੀਗਾ, ਹੌਲੀ ਹੌਲੀ ਹੁਣ ਲੋਕਾਂ ਨੂੰ ਪਤਾ ਲੱਗਣ ਲੱਗਿਆ ਸਿਮਰਨ ਕੌਣ ਹੈ।
ਹਾਂਜੀ ਹਾਂ। ਠੀਕ ਹੈ ਸਰ।
ਅਤੇ ਅੱਜ ਤੁਹਾਡੇ ਇੱਥੇ ਬੈਠੇ ਹਾਂ, ਜੇ ਤੁਹਾਨੂੰ ਪਤਾ ਲੱਗਾ ਮੇਰੇ ਬਾਰੇ ਤਾਂ ਤੁਸੀਂ ਮੇਰੇ ਨਾਲ ਗੱਲਬਾਤ ਕਰਦੇ ਪਏ ਹੋ ਇੱਥੇ।
ਹਾਂਜੀ। ਹਾਂਜੀ ਹਾਂ, ਇਹ ਤਾਂ ਹੈ। ਮਤਲਬ ਤੁਸੀਂ 2021 ਤੋਂ ਸ਼ੁਰੂ ਕੀਤੀ, ਪਹਿਲਾਂ ਵੀ ਸ਼ੌਂਕ ਸੀ ਤੁਹਾਨੂੰ, ਕਿਵੇਂ ਰਾਜਨੀਤੀ 'ਚ ਆਉਣ ਦਾ ਸ਼ੌਂਕ ਹੋਇਆ?
ਮੈਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਕਿ ਮੈਂ ਪੋਲੀਟਿਕਸ ਆਉਣਾ ਚਾਹੁੰਦਾ ਸੀਗਾ, ਕਿ ਮੈਨੂੰ ਸ਼ੌਂਕ ਸੀਗਾ ਇੱਕ ਕਿ ਮੈਂ ਲੋਕਾਂ ਦੀ ਸੇਵਾ ਕਰਾਂ ਜਾਂ ਲੋਕਾਂ ਦੇ ਜੋ ਵੀ ਗੱਲਬਾਤ ਹੁੰਦੀ ਉਹਨਾਂ ਨਾਲ ਗੱਲਬਾਤ ਕਰਾਂ ਜਾਂ ਲੋਕਾਂ ਦੀ ਸੇਵਾ ਕਰਾਂ, ਬਸ ਇਹ ਸੀਗਾ ਮੈਨੂੰ ਸ਼ੌਂਕ ਸੀਗਾ ਬਸ।
ਠੀਕ ਹੈ ਸਰ। ਅੱਛਾ ਜੀ। ਹਾਂ। ਹਾਂਜੀ। ਅੱਛਾ ਜੀ ਸਰ, ਠੀਕ ਹੈ। ਬਸ ਸ਼ਿਵ ਸੈਨਾ ਇਹ ਕਦ ਤੋਂ ਸ਼ੁਰੂਆਤ ਹੋਈ ਹੈ?
ਉਹ ਤੋਂ ਬਾਅਦ ਕਾਂਗਰਸ ਦੇ ਕੁਛ ਇੱਦਾਂ ਦੇ ਹਾਲਾਤ ਕੀਤੇ, ਚਲੋ ਕੋਈ ਕੰਮ ਲੈ ਕੇ ਜਾਣਾ, ਕੋਈ ਕੰਮ ਕਰਦੇ ਨਹੀਂ ਸੀਗੇ ਉਹ।
ਹਾਂਜੀ। ਠੀਕ ਹੈ ਸਰ। ਠੀਕ ਹੈ ਜੀ।
ਤੇ ਇੱਥੇ ਲੋਕਲ ਸੀਗੇ MLA ਜਾਂ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਚਲੋ ਨਾਂ ਨਹੀਂ ਮੈਂ ਲੈਣਾ ਚਾਹੁੰਦਾ ਉਹਨਾਂ ਦਾ।
ਅੱਛਾ।
ਤੇ ਉਹਨਾਂ ਨਾਲ ਕੋਈ ਕੰਮ ਸ਼ੇਅਰ ਕਰਨਾ, ਉਹਨੇ ਕੰਮ ਨਹੀਂ ਕੀਤਾ, ਫਿਰ ਮੈਂ ਉਹਨਾਂ ਦਾ ਪੱਲਾ ਛੱਡ ਚੁੱਕਿਆ। ਫਿਰ 2020 'ਚ ਉਹਨਾਂ ਨਾਲ ਮੈਂ ਰਾਜਨੀਤੀ ਤੋਂ ਉਹਨਾਂ ਤੋਂ ਟੁੱਟ ਚੁੱਕਿਆ ਸੀਗਾ ਕਿ ਕੋਈ ਕੰਮ ਨਹੀਂ ਕਰਨਾ ਉਹਨਾਂ ਨੇ, ਕੋਈ ਬਸ ਗੱਲਾਂ ਦੇ ਕੜਾਹ ਬੰਨ੍ਹਦੇ ਸੀਗੇ ਕਿ ਗੱਲਾਂ ਕਰਨੀ ਉਹਨਾਂ ਨੇ ਵੀ ਆਹ ਤੁਹਾਡਾ ਕਰ ਦਾਂਗੇ, ਉਹ ਕਰ, ਕੀਤਾ ਕੁਛ ਨਹੀਂ ਉਹਨਾਂ ਨੇ, ਇਸ ਕਰਕੇ ਉਹਨਾਂ ਤੋਂ ਮੈਂ ਪਿੱਛੇ ਹਟ ਗਿਆ।
ਠੀਕ ਹੈ ਸਰ। ਹਾਂਜੀ। ਠੀਕ ਹੈ ਸਰ। ਸਰ, ਜਿਵੇਂ ਤੁਸੀਂ ਰਾਜਨੀਤੀ ਵਿੱਚ ਹੋ ਤਾਂ ਤੁਹਾਡੇ ਪਰਿਵਾਰ ਵਾਲੇ ਇਸ ਵਿੱਚ ਹੈਲਪ ਕਰਦੇ ਨੇ ਜਾਂ ਤੁਹਾਡੀ ਸਹਾਇਤਾ ਕਰਦੇ ਨੇ?
ਮੇਰੀ ਹੈਲਪ ਪੂਰੀ ਕਰਦੇ ਨੇ, ਜੋ ਮੈਨੂੰ ਜਾਂ ਉਹਨਾਂ ਦੀ ਮੈਂ ਗੱਲ ਸੁਣਦਾ ਜਾਂ ਉਹ ਮੇਰੀ ਗੱਲ ਸੁਣਦੇ ਨੇ, ਮੈਂ ਉਹਨਾਂ ਦੀ ਗੱਲ ਮੰਨਦਾ, ਮੇਰੀ ਹੈਲਪ ਪੂਰੀ ਕਰਦੇ ਨੇ ਜੀ ਉਹ।
ਠੀਕ ਹੈ। ਠੀਕ ਹੈ।
ਮੈਨੂੰ ਇੱਦਾਂ ਦੀ ਕੋਈ ਉਹ ਨਹੀਂ ਹੈ ਕੋਈ ਪਰੇਸ਼ਾਨੀ ਦਿੱਕਤ, ਮੇਰੀ ਪੂਰੀ ਹੈਲਪ ਕਰਦੇ ਨੇ, ਮੇਰੇ ਨਾਲ ਖੜ੍ਹਦੇ ਨੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ।
ਠੀਕ ਹੈ। ਠੀਕ ਹੈ।
ਕਿਸੇ ਵੀ ਕੰਮ ਨੂੰ ਲੈ ਕੇ ਮੈਨੂੰ ਦੱਸਦੇ ਨੇ ਤੂੰ ਆਹ ਕੰਮ ਇੱਦਾਂ ਨਹੀਂ ਇੱਦਾਂ ਕਰਨਾ, ਸਾਰਾ ਸਮਝਾਉਂਦੇ ਨੇ।
ਕਦੇ ਕੋਈ ਸੋਸ਼ਲ ਵਰਕ ਕਰਦੇ ਹੋਏ ਤੁਹਾਨੂੰ ਕੋਈ ਧਮਕੀਆਂ ਆਈ ਹੋਣ ਜਾਂ ਕਿਸੇ ਨੇ ਡਰਾਇਆ ਹੋਵੇ ਵੀ ਤੁਸੀਂ ਇਹ ਕੰਮ ਨਹੀਂ ਕਰਨਾ, ਤਾਂ ਉਦੋਂ ਕਦੇ ਪਰਿਵਾਰ ਵਾਲੇ ਡਰ ਵੀ ਜਾਂਦੇ ਹੁੰਦੇ ਨੇ?
ਦੇਖੋ, ਘਰ ਦੇ ਤਾਂ ਉਹਨਾਂ ਦਾ ਡਰ ਜਾਂਦੇ ਨੇ, ਉਹ ਕਹਿੰਦੇ ਕਿ ਤੂੰ ਪਿੱਛੇ ਹਟ ਜਾ ਜਾਂ ਇੱਦਾਂ।
ਹਾਂਜੀ। ਹਾਂ।
ਮੈਂ ਪਿੱਛੇ ਹਟਣ ਵਾਲਾ ਤਾਂ ਨਹੀਂ, ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਦੇਖੋ ਮਰਨਾ ਤਾਂ ਸਭ ਨੇ ਹੈ ਹੀ ਹੈ।
ਹਾਂਜੀ ਹਾਂ।
ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਪੁੱਤਰ ਵਾਰੇ ਸੀਗੇ ਧਰਮ ਲਈ ਵਾਰਤੇ, ਜੇ ਅਸੀਂ ਇੱਕ ਮਰ ਜਾਏਗਾ ਤਾਂ ਕੀ ਫਰਕ ਪਏਗਾ, ਮੈਂ ਚੰਗਾ ਕੰਮ ਕਰਕੇ ਤਾਂ ਮਰਾਂਗਾ ਨਾ।
ਠੀਕ ਹੈ। ਹਾਂਜੀ। ਹਾਂਜੀ, ਇਹ ਤਾਂ ਹੈ। ਹਾਂਜੀ ਹਾਂ।
ਤੇ ਮੈਨੂੰ ਕੋਈ ਪ੍ਰੋਬਲਮ ਨਹੀਂ, ਧਮਕੀਆਂ ਦਾ ਤਾਂ ਕੰਮ ਉਹਨਾਂ ਲੋਕਾਂ ਦਾ ਕੰਮ ਬੋਲਣਾ।
ਹਾਂਜੀ।
ਪਹਿਲਾਂ ਹਰਸ਼ ਡੱਲਾ ਦੀ ਆਉਂਦੀ ਸੀਗੀਆਂ ਕਾਲਾਂ, ਉੱਥੋਂ ਬਾਹਰੋਂ ਆਉਂਦੀਆਂ ਸੀਗੀਆਂ, ਉਹ ਤੋਂ ਬਾਅਦ Lawrence ਬਿਸ਼ਨੋਈ ਦੇ ਕੋਈ ਗੁਰਦਿਆਂ ਦੇ ਉਹਨਾਂ ਦੀ ਕਾਲਾਂ ਆਈ, ਫਿਰ ਗੋਲਡੀ ਬਰਾੜ ਦੀਆਂ, ਉਹਨਾਂ ਦੇ ਦੋ ਤਿੰਨ ਇੰਟਰਵਿਊ ਹੋਈਆਂ ਸੀਗੀਆਂ, ਮੈਨੂੰ ਉਹਦੇ ਅਗੇਂਸਟ ਸੀਗੀਆਂ, ਉਹਦੇ ਕਰਕੇ ਫਿਰ ਮੈਨੂੰ ਇਹਨੇ ਧਮਕੀਆਂ ਧਮਕਾਉਣੇ ਸ਼ੁਰੂ ਹੋ ਜਾਂਦੀਆਂ।
ਅੱਛਾ। ਠੀਕ ਹੈ। ਹਾਂਜੀ ਹਾਂ।
ਪਰ ਮੈਂ ਇਹਨਾਂ ਤੋਂ ਜਦੋਂ ਡਰਦਾ ਡੁਰਦਾ ਨਹੀਂ, ਮੇਰੇ ਫੋਨ 'ਚ ਵੀ ਹੈਗੀ ਨੇ, ਤੁਹਾਨੂੰ ਮੈਂ ਦਿਖਾ ਦਿੰਦਾ ਰੀਅਲ, ਤੁਸੀਂ ਦੇਖ ਸਕਦੇ ਹੋ ਮੇਰੇ ਫੋਨ 'ਚ ਵੀ ਉਹਨਾਂ ਦੇ ਆਉਂਦੇ ਰਹਿੰਦੇ ਨੇ ਉਹਨਾਂ ਦੀ ਕਾਲਾਂ, ਕਦੇ ਬਾਹਰ ਦੇ ਨੰਬਰ ਤੋਂ ਕਦੇ ਇੰਡੀਆ ਦਾ, ਪਰ ਇਹ ਬੋਲਦੇ ਹੀ ਰਹਿੰਦੇ ਆ ਦੇਖੋ ਇਹਨਾਂ ਦੇ ਵੀ।
ਅੱਛਾ। ਹਾਂਜੀ, ਠੀਕ ਹੈ ਸਰ।
ਅਤੇ ਮੈਨੂੰ ਇਹ ਆਉਂਦੇ ਰਹਿੰਦੇ ਨੇ, ਤੇ ਮੈਂ ਪਰ ਡਰਦਾ ਡਰਦਾ ਡੁਰਦਾ ਹੈ ਨਹੀਂ ਇਹਨਾਂ ਤੋਂ, ਨਾ ਮੈਂ ਡਰਨ ਵਾਲਾ ਹੈ ਇਹਨਾਂ ਤੋਂ। ਅਤੇ ਬਾਕੀ ਹਾਂਜੀ।
ਤੁਸੀਂ ਆਮ ਜਨਤਾ ਦੀ ਕਿੰਨੀ ਕੁ ਹੈਲਪ ਕਰਦੇ ਹੋ ਸਰ? ਵੀ ਕੋਈ ਆਮ ਕੰਮ ਹੋਵੇ, ਕੋਈ ਆਮ ਪਬਲਿਕ ਆਉਂਦੀ ਹੋਵੇ ਤੁਹਾਡੇ ਕੋਲ ਕੰਮ ਕਰਾਉਣ ਲਈ ਵੀ ਸਾਡੇ ਆਹ ਘਰ 'ਚ ਡਿਸਪਿਊਟ ਨੇ ਜਾਂ ਫੈਮਿਲੀ ਮੈਟਰਸ ਹੋ ਜਾਂਦੇ ਨੇ, ਕੋਈ ਤਲਾਕ ਦਾ ਮੈਟਰ ਹੋ ਗਿਆ ਜਾਂ ਪੇਰੈਂਟਸ ਬੱਚਿਆਂ ਨੂੰ ਨਹੀਂ ਪੁੱਛਦੇ ਜਾਂ ਬੱਚੇ ਪੇਰੈਂਟਸ ਨੂੰ ਨਹੀਂ ਪੁੱਛਦੇ, ਇੱਦਾਂ ਦੇ ਵੀ ਹੋਰ ਲੜਾਈ ਝਗੜੇ ਭਰਾਵਾਂ ਭਰਾਵਾਂ ਦੇ ਜਾਂ ਕਿਸੇ ਹੋਰ ਨਾਲ ਆਸ ਪੜੋਸ 'ਚ ਹੋ ਜਾਂਦੇ ਨੇ।
ਮੈਮ ਇੱਦਾਂ ਦੇ ਤਾਂ ਨੋਰਮਲ ਜਿਹੀ ਗੱਲ ਹੈ ਜੀ, ਮੈਂ ਕੋਈ ਵੀ ਮੈਨੂੰ ਆ ਕੇ ਕਹਿ ਦੇ ਕਿ ਸਾਡਾ ਇਹ ਫੈਸਲਾ ਹੈ ਜਾਂ ਸਾਡੇ ਨਾਲ ਤੂੰ ਚੱਲ, ਮੈਂ ਚਲਾ ਜਾਂਦਾ ਉਹਨਾਂ ਨਾਲ, ਮੈਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ।
ਹੁਣ ਵੀ ਮੈਂ ਮੋਹਾਲੀ ਤੋਂ ਉੱਥੋਂ ਹੀ ਆਇਆ ਸੀਗਾ, ਡਿਪਟੀ ਦਫ਼ਤਰ ਤੋਂ ਹੀ, ਅਤੇ ਦੋ ਤਿੰਨ ਫੈਸਲੇ ਸੀਗੇ ਹੁਣੇ ਉੱਥੋਂ ਹੀ ਨਿਬੇੜ ਕੇ ਹੀ ਆਏ, ਇੱਕ ਨਿਬੜਿਆ ਨਹੀਂ ਸੀਗਾ ਉਹ ਡੇਟ ਦੇ ਵੀ, ਬਾਕੀ ਦੋਵਾਂ ਦਾ ਨਿਬੇੜ ਕੇ ਆਏ ਸੀਗਾ ਹੁਣੇ।
ਠੀਕ ਹੈ। ਠੀਕ ਹੈ ਸਰ। ਠੀਕ ਹੈ ਸਰ, ਚਲੋ ਵਧੀਆ ਗੱਲ ਆ, ਆਮ ਜਨਤਾ ਦੀ ਹੈਲਪ ਬਹੁਤ ਕਰਦੇ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਹਾਂ ਸਰ, ਜਿਵੇਂ ਤੁਸੀਂ ਰਾਜਨੀਤੀ ਵਿੱਚ ਚੱਲ ਰਹੇ ਹੋ, ਕਈ ਵਾਰ ਇੱਦਾਂ ਹੁੰਦਾ ਵੀ ਆਪਣਾ ਕੋਈ ਪਰਸਨਲ ਵੀ ਸ਼ੌਂਕ ਹੁੰਦਾ ਵੀ ਅਸੀਂ ਇਹ ਕੰਮ ਕਰਨਾ ਸੀ, ਪਰ ਉਹ ਨਹੀਂ ਹੋ ਪਾਉਂਦਾ ਰਾਜਨੀਤੀ ਚੱਲਦੇ ਹੋਏ ਵੀ ਚਲੋ ਨਹੀਂ ਹੋਇਆ, ਕੋਈ ਇੱਦਾਂ ਦਾ ਹੈ ਤੁਹਾਡਾ ਕੋਈ ਸੁਪਨਾ ਜਾਂ ਕੋਈ ਗੱਲ ਵੀ ਤੁਸੀਂ ਨਹੀਂ ਕਰ ਸਕੇ?
ਪਰਸਨਲ ਕੰਮ ਤਾਂ ਚਲੋ ਰਹਿ ਹੀ ਜਾਂਦੇ ਲੋਕਾਂ ਦੇ, ਪਹਿਲਾਂ ਭਲਾਈ ਜ਼ਰੂਰੀ ਹੈ ਜੀ। ਮੈਨੂੰ ਆਪਣਾ ਕੰਮ ਨਹੀਂ ਹੁੰਦਾ ਕਿ ਮੇਰਾ ਆਪਣਾ ਕੰਮ ਇਹ ਹੋ ਜੇ।
ਅੱਛਾ ਅੱਛਾ।
ਸ਼ੌਂਕ ਦੇਖ, ਮੇਰਾ ਸ਼ੌਂਕ ਸੀਗਾ ਇਹ ਰਾਜਨੀਤੀ 'ਚ ਆਉਣਾ, ਉਹ ਮੈਂ ਆ ਚੁੱਕਾ ਜੀ।
ਅੱਛਾ ਜੀ। ਠੀਕ ਹੈ।
ਬਾਕੀ ਰਹੀ ਸ਼ੌਂਕ ਦੀ ਗੱਲ, ਸ਼ੌਂਕ ਤਾਂ ਚਲੋ ਸ਼ੌਂਕ ਵੀ ਇਹਦੇ ਨਾਲ ਪੂਰੇ ਨੇ। ਜੇ ਦੂਜੀ ਗੱਲ ਕਰੀਏ ਕਿ ਮੇਰੇ ਕੰਮ ਉਹ ਆਪਣੇ ਰਹਿ ਹੀ ਜਾਂਦੇ ਨੇ, ਘਰ ਦੇ ਕੰਮ ਮੈਂ ਨਹੀਂ ਕਰ ਪਾਉਂਦਾ ਸਾਰਾ ਦਿਨ, ਸੁਬਾਹ ਨਿਕਲ ਆਉਂਦਾ ਘਰੋਂ 10 ਵਜੇ ਅਤੇ ਸ਼ਾਮ ਹੋ ਜਾਂਦੀ, ਸ਼ਾਮ ਦਾ ਟਾਈਮ ਨਹੀਂ ਹੁੰਦਾ ਕਿੰਨੇ ਵਜੇ ਘਰੇ ਵੜਾਂ ਜਾਂ ਕਿੰਨੇ ਵਜੇ ਨਹੀਂ।
ਅੱਛਾ ਜੀ। ਠੀਕ ਹੈ। ਹਾਂ, ਠੀਕ ਹੈ ਸਰ। ਹੂੰ।
ਸਰ, Shiv Sena ਜਿਵੇਂ ਦੋ ਗੁੱਟਾਂ ਵਿੱਚ ਟੁੱਟ ਗਈ ਤੇ ਠਾਕਰੇ ਤੇ ਸ਼ਿੰਦੇ ਗੁੱਟ ਦੇ ਵਿੱਚ, ਤੇ ਹੁਣ Shiv Sena ਕਿਹੜੀ ਹੈ?
ਸ਼ਿੰਦੇ ਜੀ ਨਾਲ ਜੀ।
ਅੱਛਾ, ਤੁਸੀਂ ਸ਼ਿੰਦੇ ਜੀ ਨਾਲ ਹੋ।
ਹਾਂਜੀ।
ਪਹਿਲਾਂ ਚੱਲਦੀ ਸੀ ਵੀ ਰੋਡ ਤੇ ਉਤਰਦੀ ਸੀ, ਅੰਦੋਲਨ ਕਰਦੀ ਸੀ, ਪਰ ਹੁਣ Shiv Sena ਦੇ ਜ਼ਿਆਦਾ ਕੋਰਟ ਦੇ ਵਿੱਚ ਲੜਾਈ ਝਗੜੇ ਚੱਲ ਰਹੇ ਨੇ, ਵੀ ਇਹ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਤੋ ਦੇਖੋ, ਆਪਸੀ ਡਿਸਪਿਊਟ ਨੇ ਉਹਨਾਂ ਦੇ ਜੀ, ਉਹ ਆਪਾਂ ਕਿਉਂ ਡਿਸਕਸ ਨਹੀਂ ਕਰ ਸਕਦੇ, ਉਹ ਉਹਨਾਂ ਦੇ ਆਪਣੇ ਡਿਸਪਿਊਟ ਨੇ, ਆਪਾਂ ਇਹਨਾਂ ਨੂੰ ਕਿਸੇ ਨੂੰ ਬਦਨਾਮ ਨਹੀਂ ਕਰਦੇ।
ਅੱਛਾ ਜੀ।
ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਉਹ ਆਪਸੀ ਡਿਸਪਿਊਟ ਉਹਨਾਂ ਦਾ ਜੀ, ਉਹ ਪਰਸਨਲ ਮੈਟਰ ਹੈ ਜੀ ਉਹਨਾਂ ਦਾ।
ਹਾਂਜੀ, ਠੀਕ ਹੈ। ਹਾਂ, ਕੇਜਰੀਵਾਲ ਨੇ ਜਿਵੇਂ ਕਿਹਾ ਸੀ ਵੀ ਆਪ ਭਾਜਪਾ ਦੀ ਬਦਲਵੀਂ ਤਾਕਤ ਬਣੇਗੀ, ਪਰ ਦਿੱਲੀ ਵਿੱਚ ਹਾਰ ਗਈ, ਤੇ ਇਸ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਵਧੀਆ ਹੈ, ਮੈਂ ਕਹਿੰਦਾ ਕੇਜਰੀਵਾਲ ਹਾਰੇ। ਇੱਥੋਂ ਪੰਜਾਬ 'ਚ ਵੀ ਜਿਹੜਾ ਜਲੂਸ ਕੱਢਿਆ ਇਹਨਾਂ ਨੇ, ਤਾਂ ਪੰਜਾਬ 'ਚ ਵੀ ਜਲੂਸ ਨਿਕਲੇਗਾ, ਸੌਰੀ, ਜਿਹੜਾ ਦਿੱਲੀ 'ਚ ਜਿਵੇਂ ਨਿਕਲਿਆ ਇਦਾਂ ਹੀ ਪੰਜਾਬ 'ਚ ਨਿਕਲੇਗਾ।
ਅੱਛਾ ਜੀ, ਠੀਕ ਹੈ।
ਇਹਨਾਂ ਦਾ ਕੀ ਕੀਤਾ ਪੰਜਾਬ 'ਚ ਆਮ ਆਦਮੀ ਪਾਰਟੀ ਨੇ? ਕੁਝ ਵੀ ਨਹੀਂ ਕੀਤਾ। ਹਰ ਇੱਕ ਬੰਦੇ ਨਾਲ, ਕਿਸੇ ਨਾਲ 10 ਗਨਮੈਨ ਚੱਲ ਰਹੇ, ਕਿਸੇ ਨਾਲ 15 ਚੱਲ ਰਹੇ ਨੇ।
ਠੀਕ ਹੈ ਸਰ।
ਕਿਆ ਰਾਜਨੀਤੀ ਇਹਨਾਂ ਦੀ, ਗਨਮੈਨ ਲੈ ਕੇ ਘੁੰਮਦੇ ਨੇ। ਪਹਿਲਾਂ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ, ਮੈਨੂੰ ਨਹੀਂ ਲੱਗਦਾ ਕਿ ਆਮ, ਤੁਸੀਂ ਵੀ ਦੇਖਦੇ ਹੀ ਹੋਣੇ, ਤੁਸੀਂ ਸੜਕ ਤੇ ਕਿਤੇ ਇਹ ਨਾ ਕਿਸੇ ਨੂੰ ਮਿਲਦਾ ਟਾਈਮ ਦਿੰਦੇ ਜਾ ਕੇ, ਕਹਿੰਦੇ ਬੈਠੇ ਅੰਦਰ ਹੀ ਹੁੰਦੇ ਨੇ ਇਹ, ਕਹਿੰਦੇ ਸਰ ਤਾਂ ਬਾਹਰ ਗਏ ਵੀ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਕੀ ਕਹਿ ਸਕਦੇ ਦੱਸੋ ਕਿਵੇਂ ਦੀ ਰਾਜਨੀਤੀ?
ਠੀਕ ਹੈ।
ਕੋਈ ਖਰੜ ਦਾ ਕੰਮ ਦੱਸ ਦਿਓ, ਮੋਹਾਲੀ ਦਾ ਦੱਸ ਦਿਓ, ਕੋਈ ਕੁਰਾਲੀ ਦਾ ਦੱਸ ਦਿਓ, ਕਿਹੜਾ ਕੰਮ ਕੀਤਾ?
ਠੀਕ ਹੈ।
ਕੋਈ ਨਹੀਂ ਕੀਤਾ। ਬਾਕੀ ਪੰਜਾਬ ਦਾ ਬਹੁਤ ਦੂਰ ਦੀ, ਪੰਜਾਬ ਦਾ ਬਹੁਤ ਵੱਡਾ ਹੈ। ਮੈਂ ਤਾਂ ਤੁਹਾਨੂੰ ਦੋ ਹੀ ਤਿੰਨ ਸਿਟੀਆਂ ਦੇ ਨਾਂ ਗਿਣਾ, ਖਰੜ, ਮੋਹਾਲੀ, ਕੁਰਾਲੀ।
ਹਾਂਜੀ ਹਾਂ।
ਕੋਈ ਕੰਮ ਨਹੀਂ ਕੀਤਾ, ਬੱਸ ਅੱਡਾ ਨਹੀਂ ਬਣਿਆ ਇਹਨਾਂ ਤੋਂ। ਹੋਰ ਤਾਂ ਹੋਰ ਕੀ ਗੱਲਾਂ ਕਹਿੰਦੇ, ਬੱਸ ਅੱਡਾ ਬਣਾਉਂਦੇ ਖਰੜ ਦਾ, ਅਨਮੋਲ ਮਾਨ ਦਾ ਏਰੀਆ ਸੀਗਾ ਆਪਣਾ, ਉੱਥੇ ਕੰਮ ਕਰ ਦਿੰਦੇ ਨੇ, ਕੀਤਾ ਨਹੀਂ ਉਹ ਵੀ।
ਅੱਛਾ ਜੀ।
ਅਨਮੋਲ ਮਾਨ ਨੇ ਪਹਿਲਾਂ ਕੈਬਨਿਟ ਮੰਤਰੀ ਵਧੀਆ ਕੀਤਾ ਉਹਨੂੰ, ਮੈਂ ਕਹਿੰਦਾ ਐਮਐਲਏ ਅਹੁਦੇ ਨੂੰ ਵੀ ਅਸਤੀਫਾ ਦੇਣਾ ਚਾਹੀਦਾ। ਕੀ ਕੀਤਾ ਉਹਨੇ? ਕੁਝ ਵੀ ਨਹੀਂ ਕੀਤਾ, ਨਾ ਹੀ ਮਿਲਦੀ ਕਿਸੇ ਜਾ ਕੇ। ਦੋ ਸੈਕਟਰ ਬਹਿ ਗਈ ਸੀ ਉੱਥੇ, ਹੁਣ ਇਹਦੀ ਕੋਠੀ ਉੱਥੇ, ਪਤਾ ਨਹੀਂ ਅੱਗੇ ਪਤਾ ਨਹੀਂ, ਬਾਕੀ ਤੁਸੀਂ ਦੇਖ ਹੀ ਰਹੇ ਹੋ ਕੀ ਹੈ ਕੀ ਨਹੀਂ।
ਹਾਂਜੀ ਹਾਂ, ਸਭ ਦੇਖਦੇ ਹਾਂ ਜੀ। ਤੇ ਜਿਵੇਂ ਪੰਜਾਬ 'ਚ ਆਪ ਦੀ ਸਰਕਾਰ ਆ, ਪਰ ਲੋਕ ਨਾਰਾਜ਼ ਨੇ ਇਸ ਤੋਂ।
ਨਾਰਾਜ਼ ਤਾਂ ਹੋਣੇ ਜਦੋਂ ਕੰਮ ਹੀ ਨਹੀਂ ਮੈਮ ਪੂਰੇ ਹੁੰਦੇ।
ਹਾਂਜੀ ਹਾਂ।
ਤੁਹਾਨੂੰ ਵੀ ਪਤਾ ਜੇ ਕੰਮ ਪੂਰੇ ਹੋਣ ਤਾਂ ਲੋਕ ਖੁਸ਼ ਰਹਿਣ। ਹੁਣ ਬੀਜੇਪੀ ਨੇ ਦੇਖੋ ਤੁਸੀਂ ਕਿੱਡੇ ਕਿੱਡੇ ਕੰਮ ਕੀਤੇ ਨੇ, ਬੀਜੇਪੀ ਤੋਂ ਸਾਰੇ ਖੁਸ਼ ਨੇ, ਪੂਰਾ ਭਾਰਤ ਸਾਡੇ ਤੋਂ ਖੁਸ਼ ਨੇ ਬੀਜੇਪੀ ਤੋਂ।
ਹਾਂਜੀ, ਇਹ ਤਾਂ
ਹਰਿਆਣੇ ਸਰਕਾਰ ਬਣਾਂਗੇ, ਦਿੱਲੀ ਸਰਕਾਰ ਬਣਾਂਗੇ, ਹੋਰ ਮਹਾਰਾਸ਼ਟਰ ਸਰਕਾਰ ਬਣ, ਹਰ ਮਤਲਬ ਪੂਰੇ ਹਿੰਦੁਸਤਾਨ ਦੀ ਗੱਲ ਕਰਦੇ, ਇੱਕ ਦੋ ਜਗ੍ਹਾ ਤੇ ਹੈਗੀ ਜਿਹੜੀ ਨਾ ਸਰਕਾਰ। ਪੰਜਾਬ 'ਚ ਵੀ ਦੇਖੋ 2027 'ਚ ਪੂਰੀ ਆਪਾਂ ਕਰਾਂਗੇ 2027 ਸਾਡੀ ਬੀਜੇਪੀ ਆ ਜੇ।
ਹਾਂਜੀ।
ਮੈਂ ਤਾਂ ਆਪ ਕਹਿੰਦਾ ਕਿ ਬੀਜੇਪੀ ਆਉਣੀ ਚਾਹੀਦੀ, ਇੱਕ ਵਾਰ ਮੌਕਾ ਬੀਜੇਪੀ ਨੂੰ ਵੀ ਦੇਣਾ ਚਾਹੀਦਾ ਕਿ ਵੀ ਜਿਹੜਾ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ ਕੰਮ, ਉਹ ਬੀਜੇਪੀ ਸਰਕਾਰ ਕਰਕੇ ਦਿਖਾਓਗੇ।
ਠੀਕ।
ਜੋ ਕਰਦੇ ਹੋ ਕਹਿੰਦੇ ਆ, ਜੋ ਕਰਦੇ ਆ ਜੋ ਬੀਜੇਪੀ।
ਠੀਕ ਹੈ ਸਰ, ਪਰ ਜਿਵੇਂ ਭਾਜਪਾ ਸਰਕਾਰ ਆ, ਬੀਜੇਪੀ ਜੀ, ਇਹ ਬਾਹਰ ਤਾਂ ਹੈ ਪਰ ਪੰਜਾਬ 'ਚ ਇਹ ਫੇਲ ਹੋ ਗਈ ਹੈ। ਕੀ ਪੰਜਾਬੀ ਇਹਨਾਂ ਨੂੰ ਬੀਜੇਪੀ ਨੂੰ ਪਸੰਦ ਨਹੀਂ ਕਰਦੇ? ਕਿਉਂ ਨਹੀਂ ਆ ਰਹੀ ਹੈ ਮਤਲਬ ਪੰਜਾਬ ਦੇ ਵਿੱਚ?
ਨਹੀਂ ਦੇਖੋ, ਜਿਹੜੀ ਪੰਜਾਬ 'ਚ ਵੀ ਆਏਗੀ 2027 'ਚ ਜ਼ਰੂਰ ਆਏਗੀ ਜੀ, ਪੂਰੀ ਉਮੀਦ ਹੈ 2027 'ਚ ਸਰਕਾਰ ਬਣਾਵਾਂਗੇ, ਬੀਜੇਪੀ ਸਰਕਾਰ ਬਣੇਗੀ 2027 ਕਨਫਰਮ, 2027 ਬਣੇਗੀ।
ਠੀਕ ਹੈ ਸਰ। ਅੱਛਾ।
ਤੇ ਦੂਜਾ ਉਹ ਤੋਂ ਬਾਅਦ ਜਿਹੜੇ ਦੇਖੋ ਬੀਜੇਪੀ ਤੋਂ ਇਹ ਨਹੀਂ ਕਹਿ ਸਕਦੇ ਕਿ ਬੀਜੇਪੀ ਤੋਂ ਨਾਰਾਜ਼ ਹੈ, ਲੋਕਾਂ ਦਾ ਕੰਮ ਹੈ ਕਿ ਆਪਸ ਭੇੜ ਪਵਾ ਦਿੰਦੇ ਜੀ, ਇਹ ਤਮਾਸ਼ਾ ਦੇਖਣਾ ਲੋਕਾਂ ਦਾ ਕੰਮ ਹੈ।
ਹਾਂਜੀ। ਹਾਂਜੀ। ਹੂੰ।
ਬੀਜੇਪੀ ਤੋਂ ਕੋਈ ਨਾ, ਮੋਦੀ ਜੀ ਤੋਂ ਕੋਈ ਨਾਰਾਜ਼ ਹੈ, ਕੋਈ ਕਿਸੇ ਤੋਂ ਕੋਈ ਨਹੀਂ, ਕਿਸਮਤ ਦੀ ਗੱਲ ਹੁੰਦੀ, ਪੰਜਾਬ 'ਚ ਨਹੀਂ ਬਣਾ ਸਕਦੇ।
ਹਾਂਜੀ।
ਹੁਣ 2027 'ਚ ਕੁਝ ਜ਼ਰੂਰ ਬਣੇਗੀ।
ਜ਼ਰੂਰ। ਨਹੀਂ, ਭਾਜਪਾ ਹਮੇਸ਼ਾ ਹਿੰਦੂਤਵ ਤੇ ਧਾਰਮਿਕ ਤੇ ਮੁੱਦਿਆਂ ਤੇ ਫੋਕਸ ਕਰਦੀ ਹੈ, ਪਰ ਉਹ ਬੇਰੁਜ਼ਗਾਰੀ ਤੇ ਮਹਿੰਗਾਈ ਤੇ ਕਿਉਂ ਨਹੀਂ?
ਦੇਖੋ, ਜੋ ਤੁਸੀਂ ਇਹਦੀ ਗੱਲ ਕਰਦੇ ਹੋ ਧਾਰਮਿਕ ਮੁੱਦਿਆਂ ਦੀ, ਮੈਨੂੰ ਨਹੀਂ ਕਿਤੇ ਵੀ ਲੱਗਦਾ, ਸਭ ਝੂਠ ਹੈ।
ਹਾਂਜੀ। ਅੱਛਾ।
ਬੀਜੇਪੀ ਸਰਕਾਰ ਇਦਾਂ ਦਾ ਕੁਝ ਵੀ ਨਹੀਂ ਕਰਦੀ।
ਠੀਕ ਹੈ ਸਰ।
ਲੋਕਾਂ ਦਾ ਕੰਮ ਹੈ ਗੱਲਾਂ ਬਣਾਉਣੀਆਂ, ਦੂਏ 'ਚ ਆਪਸੀ ਧਰਮ 'ਚ ਭੇੜ ਬਣਾਉਣਾ, ਉਹ ਕਰਦੇ ਨੇ ਲੋਕ।
ਠੀਕ ਹੈ ਸਰ।
ਮੈਂ ਕਦੇ ਨਹੀਂ ਅੱਜ ਤੱਕ ਦੇਖਿਆ ਕਿ ਬੀਜੇਪੀ ਜਿਹੜਾ ਸਰਕਾਰ ਹੈ, ਕੋਈ ਵੀ ਹੋਰ ਸਰਕਾਰ ਵੀ ਨਹੀਂ ਪੜਾਉਂਦੀ ਆਪਸ 'ਚ।
ਹੂੰ।
ਮੈਂ ਤਾਂ ਕਿਸੇ ਇਹ ਨਹੀਂ ਕਹਿੰਦਾ ਕਿ ਬੀਜੇਪੀ ਦੀ, ਕਿਸੇ ਵੀ ਸਰਕਾਰ ਦੀ ਗੱਲ ਕਰ ਸਕਦਾ। ਪਹਿਲਾਂ ਕਾਂਗਰਸ ਵੀ ਰਹੀ, ਕਿਸੇ ਨੇ ਲੜਾਈ ਪੜਾਉਣਾ ਇੱਦਾਂ ਧਰਮ 'ਚ ਕੋਈ ਨਹੀਂ ਕਰਦਾ।
ਹਾਂਜੀ।
ਜੋ ਕਰੂਗਾ ਤਾਂ ਆਪਸ ਬੁਰਾ ਨਤੀਜਾ ਹੋਊਗਾ। ਜੇ ਉਹ ਆਪਸ 'ਚ ਪੜਾਉਂਦੀ ਹੁੰਦੀ ਤਾਂ ਸਰਕਾਰ ਨਾ ਬਣਾਉਂਦੀ ਕਿਤੇ, ਪੂਰੇ ਭਾਰਤ ਸਰਕਾਰ ਬਣੀ ਵੀ ਬੀਜੇਪੀ ਸਰਕਾਰ ਹੈ। ਫਿਰ ਬੀਜੇਪੀ ਜੇ ਆਪਸ 'ਚ ਪੜਾਉਂਦੇ ਜਾਂ ਧਰਮ ਦੇ ਨਾਂ ਤੇ ਕੁਝ ਕਰਦੇ, ਫਿਰ ਉਹਨਾਂ ਨੇ ਕਰਨਾ ਕੀ ਸੀਗਾ? ਸਰਕਾਰ ਕਦੇ ਵੀ ਨਹੀਂ ਬਣਾ ਪਾਉਂਦੇ ਉਹ। ਅੱਜ ਪੂਰੇ ਸਾਰੇ ਵਰਲਡ 'ਚ ਮੋਦੀ ਮੋਦੀ ਹੋਈ ਪਈ ਹੈ, ਯੋਗੀ ਹੋਈ ਪਈ ਹੈ, ਅਮਿਤ ਸ਼ਾਹ ਹੋਈ ਪਈ ਹੈ।
ਹਾਂਜੀ ਹਾਂ। ਹਾਂਜੀ।
ਦੱਸੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਠੀਕ ਹੈ। ਹਾਂਜੀ ਹਾਂ, ਪਰ ਪੰਜਾਬ 'ਚ ਧਾਰਮਿਕ ਮੁੱਦੇ ਬਹੁਤ ਭੜਕਾਏ ਜਾਂਦੇ, ਜਿਵੇਂ ਸਿੱਖ ਰਿਲੀਜਨ 'ਤੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਹੁੰਦੀ ਹੈ ਜੀ। ਇਹ ਕਈ ਜਗ੍ਹਾ 'ਤੇ ਸੁਣਨ 'ਚ ਆਇਆ, ਗੁਰੂ ਘਰਾਂ 'ਚ ਬੜੀ ਬੇਅਦਬੀ ਹੁੰਦੀ ਹੈ। ਇਹ ਫਿਰ ਕੌਣ ਕਰਵਾਉਂਦਾ ਜੀ? ਇਹ ਆਮ ਜਨਤਾ ਇੱਕ ਦੂਸਰੇ ਨਾਲ ਕਰਦੀ ਹੈ ਕੰਮ ਵੀ ਜਾਂ ਸਰਕਾਰਾਂ ਦਾ ਨਾਮ ਲੈ ਦਿੰਦੇ ਨੇ?
ਦੇਖੋ, ਇਹ ਸਰਕਾਰਾਂ ਦਾ ਨਾਮ ਯੂਜ਼ ਕਰਦੇ ਨੇ, ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ।
ਹਾਂਜੀ।
ਇਹ ਨਸ਼ੇੜੀ ਲੋਕ ਹੁੰਦੇ ਨੇ ਜਿਹੜੇ ਇਦਾਂ ਦੀ ਘਟੀਆ ਹਰਕਤ ਕਰਦੇ ਆ ਧਰਮ ਦੇ ਨਾਂ ਤੇ।
ਠੀਕ ਹੈ। ਹਾਂਜੀ।
ਕਿਸੇ ਮੰਦਿਰ 'ਚ ਕਰਤਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਕਰਤਾ, ਕਿਤੇ ਗੁਰਦੁਆਰਾ, ਕਿਤੇ ਮੰਦਿਰ 'ਚ, ਇਹ ਗਲਤ ਗੱਲ ਹੈ, ਨਿੰਦਣ ਹੋ ਗਿਆ।
ਹਾਂਜੀ ਹਾਂ। ਹਾਂਜੀ।
ਵੈਸੇ ਇਦਾਂ ਕਰਨਾ ਨਹੀਂ ਚਾਹੀਦਾ। ਉਹਨੂੰ ਸਜ਼ਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਬੰਦਿਆਂ ਨੂੰ ਜਿਹੜੇ ਘਟੀਆ ਕਰਤੂਤ ਕਰਦੇ ਨੇ।
ਬਿਲਕੁਲ। ਹਾਂਜੀ।
ਛਿੱਤਰ ਮਾਰੇ ਨਾ, ਜਿੰਨੇ ਪਰੇਡ ਹੁੰਦੇ, ਛਿੱਤਰ ਪਰੇਡ ਕਰੇ ਇਹਨਾਂ ਤੇ। ਮੈਨੂੰ ਨਹੀਂ ਲੱਗਦਾ ਸਰਕਾਰਾਂ ਦੇ ਤਾਂ ਨਾਂ ਯੂਜ਼ ਕੀਤਾ ਜਾਂਦਾ। ਸਰਕਾਰ ਕੋਈ ਵੀ ਨਹੀਂ ਧਰਮ ਦੇ ਨਾਂ ਤੇ ਲੜਾਉਂਦੀ, ਨਾ ਮੈਂ ਦੇਖਿਆ ਹੀ ਅੱਜ ਤੱਕ।
ਹਾਂਜੀ ਹਾਂ, ਵੈਸੇ ਸਾਰੇ ਲਈ ਧਰਮ ਤਾਂ ਇੱਕੋ ਹੀ ਹੋਇਆ ਨਾ, ਚਾਹੇ ਸਿੱਖ ਹੋਏ ਚਾਹੇ ਹਿੰਦੂ ਹੋਏ।
ਬਿਲਕੁਲ ਜੀ।
ਹਾਂਜੀ ਸਰ, ਜਿਵੇਂ ਪਰ ਪਹਿਲਾਂ ਬਾਲ ਠਾਕਰੇ ਜਿਵੇਂ ਹਿੰਦੂਤਵ ਨੂੰ ਪ੍ਰੈਫਰੈਂਸ ਜ਼ਿਆਦਾ ਦਿੰਦੇ ਸੀ, ਪਰ ਹੁਣ ਜਿਵੇਂ ਸ਼ਿਵ ਸੈਨਾ ਹੈ, ਕਦੇ ਕਾਂਗਰਸ ਪਾਰਟੀ ਨਾਲ ਹੋ ਜਾਂਦੀ ਹੈ ਜਾਂ ਬੀਜੇਪੀ ਦੇ ਖਿਲਾਫ ਖੜੀ ਹੋ ਜਾਂਦੀ ਆ। ਹੁਣ ਤੁਸੀਂ ਬੀਜੇਪੀ ਨਾਲ ਹੋ ਤੇ ਇਹ ਇੱਦਾਂ ਕਿਉਂ ਚੱਲ ਰਿਹਾ? ਤੁਸੀਂ ਇਹਦੇ ਬਾਰੇ ਕੀ ਦੱਸੋਗੇ?
ਦੇਖੋ, ਇਹਦੇ ਬਾਰੇ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ। ਦੇਖੋ, ਪੋਲਿਟਿਕਸ ਹੈ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਰਾਜਨੀਤੀ 'ਚ ਕੋਈ ਉੱਧਰ ਹੋ ਗਿਆ, ਕੋਈ ਉੱਧਰ ਹੋ ਗਿਆ, ਕੋਈ ਕਾਂਗਰਸ 'ਚ ਆ ਗਿਆ, ਕੋਈ ਬੀਜੇਪੀ 'ਚ ਆ ਗਿਆ।
ਹਾਂਜੀ ਹਾਂ।
ਹੁਣ ਮੈਂ ਕਹਾਂ ਕਿ ਮੈਂ ਛੱਡ ਕੇ ਆਮ ਆਦਮੀ ਪਾਰਟੀ ਚੱਲਿਆ, ਕੋਈ ਸਟੈਂਡ ਤਾਂ ਚਾਹੀਦਾ ਨਾ।
ਹਾਂਜੀ ਹਾਂ, ਇਹ ਤਾਂ
ਸਟੈਂਡ ਹੋਣਾ ਚਾਹੀਦਾ ਵਾ ਹਰ ਇੱਕ ਬੰਦੇ ਦਾ। ਹੁਣ ਮੇਰਾ ਸਟੈਂਡ ਹੈ ਕਿ ਬੀਜੇਪੀ ਨਾਲ ਜੁੜਿਆ ਤਾਂ ਬੀਜੇਪੀ ਨਾਲ ਹੀ ਰੱਖਾਂ, ਉਹ ਬਣੇ ਨਾ ਬਣੇ, ਬਾਕੀ ਕਿਸਮਤ ਤੇ ਆ।
ਠੀਕ।
ਆਪਾਂ ਉਹਨਾਂ ਨਾਲ ਦਿਲ ਤੋਂ ਲੱਗੇ ਆ, ਦਿਲ ਤੋਂ ਕਰਾਂਗੇ।
ਹਾਂਜੀ ਹਾਂ।
ਉਹ ਦੇਖੋ, ਬਾਕੀ ਪਰਮਾਤਮਾ ਨੇ ਬਣਾਉਣਾ, ਜਿਹਨੇ ਬਣਾਉਣਾ, ਤੁਹਾਨੂੰ ਪਤਾ ਹੀ ਹੈ ਜੀ ਬਾਕੀ ਦਾ।
ਹਾਂਜੀ ਹਾਂ, ਮਹਾਰਾਸ਼ਟਰ 'ਚ ਜਿਵੇਂ ਬਾਲ ਠਾਕਰੇ, ਤੁਸੀਂ ਮਹਾਰਾਸ਼ਟਰ ਦੀ ਸ਼ਿਵ ਸੈਨਾ ਸਰਕਾਰ ਬਾਰੇ ਕੀ ਕਹੋਗੇ? ਜਿਵੇਂ ਬਾਲ ਠਾਕਰੇ ਪਹਿਲਾਂ ਸੀਐਮ ਬਣੇ ਸੀ, ਉਹਨਾਂ ਨੇ ਅਸਤੀਫਾ ਦੇ ਤਾ ਤੇ ਉਸ ਤੋਂ ਬਾਅਦ ਸ਼ਿੰਦੇ ਨੇ ਬੀਜੇਪੀ ਨਾਲ ਮਿਲ ਕੇ ਕਾਂਗਰਸ ਸਰਕਾਰ ਬਣਾਈ, ਸੌਰੀ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਪਹਿਲਾਂ ਠਾਕਰੇ ਸਾਹਿਬ ਸੀ, ਉਹਨਾਂ ਨੇ ਪਹਿਲਾਂ ਕੰਮ ਨਹੀਂ ਸੀ ਕੀਤਾ ਮਹਾਰਾਸ਼ਟਰ 'ਚ।
ਅੱਛਾ ਜੀ।
ਉਹ ਤੋਂ ਬਾਅਦ ਜਦੋਂ ਏਕਨਾਥ ਸ਼ਿੰਦੇ ਜੀ ਆ ਗਏ, ਇਹਨਾਂ ਨੇ ਕੰਮ ਸ਼ੁਰੂ ਕੀਤਾ ਮਹਾਰਾਸ਼ਟਰ 'ਚ, ਬਹੁਤ ਵਧੀਆ ਕੰਮ ਕੀਤਾ ਮਹਾਰਾਸ਼ਟਰ, ਹਰ ਇੱਕ ਚੀਜ਼ ਨੂੰ ਅੱਗੇ ਲੈ ਕੇ ਡਿਵੈਲਪਮੈਂਟ ਕੀਤੀ ਉਹਨਾਂ ਨੇ।
ਠੀਕ ਹੈ। ਅੱਛਾ ਜੀ।
ਤੇ ਡਿਵੈਲਪਮੈਂਟ ਹਰ ਇੱਕ, ਤੁਸੀਂ ਜਾ ਕੇ ਦੇਖੋ ਮਹਾਰਾਸ਼ਟਰ 'ਚ ਬਹੁਤ ਵਧੀਆ ਡਿਵੈਲਪਮੈਂਟ ਕੀਤੀ ਹੈ। ਤੇ ਜਿਹੜਾ ਹੁਣ ਦੂਜੇ ਹੁਣ ਬੀਜੇਪੀ ਸਰਕਾਰ ਬਣੀ, ਜੇ ਬੀਜੇਪੀ ਸਰਕਾਰ ਤਾਂ ਬਣੀ ਉੱਥੇ ਜੇ ਕੰਮ ਹੋਇਆ ਕੋਈ।
ਠੀਕ ਹੈ ਸਰ। ਅੱਛਾ ਜੀ।
ਹਾਂਜੀ।
ਤੇ ਸਰ, ਤੁਸੀਂ ਵੈਸੇ ਜਿਵੇਂ ਸ਼ਿਵ ਸੈਨਾ ਜੁਆਇਨ ਕੀਤੀ ਤੇ ਕੀ ਤੋਂ ਇਨਸਪਾਇਰ ਹੋ ਕੇ ਕੀਤੀ? ਤੁਸੀਂ ਪੋਲਿਟਿਕਸ ਦੇ ਵਿੱਚ ਤੁਹਾਡਾ ਰੋਲ ਮਾਡਲ ਕੌਣ ਆ ਵੀ ਤੁਹਾਨੂੰ ਇਹ ਵਧੀਆ ਲੱਗਿਆ?
ਦੇਖੋ, ਮੇਰੇ ਇੱਕ ਭਾਈ ਸਾਹਿਬ ਸੀ ਗੁਰਪ੍ਰੀਤ ਸਿੰਘ ਲਾਡੀ, ਉਹਨਾਂ ਨੇ ਮੈਨੂੰ ਜੁਆਇਨ ਕਰਾਇਆ ਸੀ।
ਅੱਛਾ, ਠੀਕ ਹੈ ਸਰ।
ਉਹ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ ਜੀ।
ਠੀਕ ਹੈ ਸਰ।
ਤੇ ਉਹਨਾਂ ਦੇ ਥਰੂ ਮੈਂ ਜੁੜਿਆ, ਅੱਗੇ ਤੋਂ ਅੱਗੇ ਆਪਣਾ ਸਟੈਂਡ ਕੀਤਾ, ਆਪਣੇ ਨਾਲ ਬੰਦੇ ਜੋੜੇ, ਸਾਰੇ ਹਰ ਇੱਕ ਤਰ੍ਹਾਂ ਦਾ ਬੰਦਾ ਜੋੜਿਆ ਆਪਾਂ ਨੇ, ਵਧੀਆ ਬੰਦੇ ਜੋੜੇ, ਤੇ ਉਹ ਉਹਨਾਂ ਨਾਲ ਜੋੜ ਕੇ ਅੱਜ ਇੱਥੇ ਤੱਕ ਮੈਂ ਪਹੁੰਚਿਆ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ। ਠੀਕ ਹੈ ਸਰ। ਤੇ ਜਿਵੇਂ ਹੁਣ ਆਮ ਆਦਮੀ ਪਾਰਟੀ ਨੇ ਪਹਿਲਾਂ ਨਾਅਰੇ ਲਗਾਏ ਸੀ ਵੀ ਅਸੀਂ ਫ੍ਰੀ ਸੇਵਾਵਾਂ ਦੇਵਾਂਗੇ, ਲੋਕਾਂ ਨੂੰ ਮੁਫਤ ਰਾਸ਼ਨ ਮਿਲੂਗਾ ਜਾਂ ਮੁਫਤ ਸੇਵਾਵਾਂ ਦੇ ਵਾਅਦੇ ਦੇ ਕੇ ਲੁਭਾ ਕੇ, ਤੇ ਉਹ ਬਾਅਦ 'ਚ ਸਰਕਾਰ ਨਹੀਂ ਬਣੀ। ਕੀ ਇਹ ਦੱਸਿਆ ਉਹਨਾਂ ਨੇ ਵੀ ਹੁਣ ਜਿਹੜੀ ਮੁਫਤ ਦੀ ਰਾਜਨੀਤੀ ਆ ਉਹ ਨਹੀਂ ਚੱਲਦੀ?
ਦੇਖੋ ਜੀ, ਜੇ ਗੱਲ ਕਰਦੇ ਹਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਵਾਅਦੇ ਤਾਂ ਬਹੁਤ ਬੜੇ ਬੜੇ ਕੀਤੇ ਇਹਨਾਂ ਨੇ, ਕੀਤਾ ਕੁਛ ਨਹੀਂ।
ਹਾਂਜੀ। ਠੀਕ ਹੈ।
3 ਸਾਲ ਨਿਕਲ ਗਏ ਜੀ, ਇਲੈਕਸ਼ਨਾਂ 'ਚ ਹੀ ਕੱਢਦੇ, ਕਦੇ ਪਾਰਲੀਮੈਂਟ ਦੇ ਆ ਗਏ, ਕਦੇ MLA ਦੇ ਆ ਗਏ, ਕਦੇ MC ਦੇ ਆ ਗਏ, ਕਦੇ ਸਰਪੰਚੀ ਦੇ ਆ ਗਏ।
ਹਾਂਜੀ। ਹਾਂ ਹਾਂ। ਹਾਂਜੀ ਹਾਂ।
ਹੁਣ ਪਿੱਛੇ ਹੁਣ ਦੁਬਾਰੇ ਫਿਰ ਮਈ 'ਚ ਇਲੈਕਸ਼ਨ ਅਨਾਉਂਸ ਕਰਤੇ ਇਹਨਾਂ ਨੇ ਕਿ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋਣੇ ਆ। 4 ਸਾਲ ਤਾਂ ਇਹਨਾਂ ਨੇ ਇੱਦਾਂ ਹੀ ਕੱਢ ਦੇਣੇ। ਕੀਤਾ ਪਿੱਛੇ ਬਚਿਆ 1.5 ਸਾਲ, 1.5 ਸਾਲ 'ਚ ਕੀ ਕਰਨਾ ਜਦੋਂ 3.5 ਸਾਲ 'ਚ ਨਹੀਂ ਕੀਤਾ।
ਹਾਂਜੀ ਹਾਂ।
ਕਦੇ ਇਲੈਕਸ਼ਨ ਬਾਹਰ ਹੁੰਦੇ, ਦਿੱਲੀ ਹੁੰਦੇ ਆ ਤਾਂ ਸਾਰੇ MLA Delhi ਪਹੁੰਚੇ ਹੁੰਦੇ ਆ, ਜੇ ਗੁਜਰਾਤ 'ਚ ਇਲੈਕਸ਼ਨ ਹੈ ਤਾਂ ਸਾਰੇ ਗੁਜਰਾਤ ਪਹੁੰਚੇ ਹੁੰਦੇ ਆ। ਤੇ ਕੰਮ ਕੀ ਕਰਨਾ, ਸੁਆਹ ਕਰਨਾ ਇਹਨਾਂ ਨੇ।
ਹਾਂਜੀ ਹਾਂ। ਹਾਂਜੀ, ਤੇ ਸਰ ਜਿਹੜੀਆਂ ਉਹ ਕਹਿੰਦੇ ਨੇ ਭਰਤੀਆਂ ਹੁੰਦੀਆਂ ਨੇ ਟੀਚਰਸ ਦੀਆਂ, ਕੀ ਸੱਚੀ ਹੋ ਰਹੀਆਂ ਨੇ? ਯੂਨੀਵਰਸਿਟੀਜ਼ ਦਾ ਹੁਣ ਵੀ ਮੁੱਦੇ ਚੱਲ ਰਹੇ ਨੇ, ਜਿਹੜੇ ਕਾਲਜ ਦੇ ਪ੍ਰੋਫੈਸਰਾਂ ਨੂੰ ਜੁਆਇਨ ਕਰਵਾਉਣਾ ਸੀ ਕਿ ਨਹੀਂ ਹੋ ਰਹੇ ਹੈਗੇ। ਹੁਣ ਵੀ ਬੜੇ ਧਰਨੇ ਲੱਗ ਰਹੇ ਨੇ, ਪੰਜਾਬ ਦੇ ਵਿੱਚ ਵੀ ਲੱਗ ਰਹੇ ਨੇ, ਬਾਹਰ ਲੱਗ ਰਹੇ ਨੇ, ਇਹਨਾਂ ਦਾ ਕਾਰਨ?
ਦੇਖੋ, ਇਹ ਜੇ 100 ਬੰਦਾ ਵਿਚਾਰਾ ਰੁਜ਼ਗਾਰ ਦਾ, 100 ਦੀ ਗੱਲ ਕਰੀਏ 5-10 ਬੰਦੇ ਸਿਫਾਰਸ਼ੀ ਰੱਖਣੇ ਇਹਨਾਂ ਨੇ, 5-10 ਸਿਫਾਰਸ਼ੀ ਰੱਖਦੇ ਨੇ, ਬਾਕੀ ਵਿਚਾਰੇ ਫਿਰ ਉਹਦੇ ਸੜਕ ਤੇ ਰੁਲਦੇ ਨੇ ਵਿਚਾਰੇ।
ਹਾਂਜੀ ਹਾਂ। ਹਾਂਜੀ, ਇਹ ਤਾਂ ਹੈ। ਹੂੰ ਹੂੰ।
ਪੜ੍ਹਾਈਆਂ ਇੰਨੀਆਂ ਮਹਿੰਗੀਆਂ ਪੜ੍ਹਾਈਆਂ ਨੇ, ਤੇ ਉਹ ਹੁਣ ਇਸ ਟਾਈਮ ਧਰਨੇ ਲੱਗੇ, ਕਦੇ ਸਿੱਖਿਆ ਮੰਤਰੀ ਦੀ ਕੋਠੀ ਦੇ ਹੁੰਦੇ, ਕਦੇ CM ਧਰਨਾ ਹੁੰਦਾ ਵਿਚਾਰੇ, ਕਦੇ ਕਿਤੇ ਧਰਨਾ ਹੁੰਦਾ, ਵਿਚਾਰੇ ਪਰੇਸ਼ਾਨ ਨੇ।
ਹਾਂਜੀ।
ਘੱਟੋ ਘੱਟ 3.5 ਸਾਲ ਤੋਂ ਪਰੇਸ਼ਾਨ ਨੇ। ਜਿਹਨੂੰ 10 ਉਹਨਾਂ 'ਚ ਧਰਨਾ ਜਿਹਨੇ ਲਾਇਆ, ਉਹਨਾਂ 'ਚ ਵੀ 20 ਬੰਦੇ ਨੂੰ ਨੌਕਰੀ ਮਿਲ ਗਈ ਹੋਊਗੀ, 30 ਨੂੰ ਮਿਲ ਗਈ ਹੋਊਗੀ, 40 ਨੂੰ ਮਿਲ ਗਈ ਹੋਊਗੀ।
ਹਾਂਜੀ
ਮਤਲਬ ਸਾਰੇ ਤਾਂ ਵਿਚਾਰੇ ਬੇਰੁਜ਼ਗਾਰ ਹੈ ਹੀ ਨੇ ਨਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸਰਕਾਰ ਨੂੰ ਵੀ ਇਹਨਾਂ ਤੋਂ ਵੀ ਕੋਈ ਹੋਰ ਦੂਜੇ ਡਿਪਾਰਟਮੈਂਟ 'ਚ ਨੌਕਰੀ ਦੇ ਦਿਓ, ਉਹ 'ਚ ਨੇ ਦੂਜੇ 'ਚ ਦੇ ਦਿਓ, ਕਿਆ ਦਿੱਕਤ ਹੈ?
ਹਾਂਜੀ ਹਾਂ। ਹੂੰ ਹੂੰ।
ਬਥੇਰੀ ਜੋਬ ਖਾਲੀ ਪਈ ਹੈ। ਹੁਣ ਭਰਤੀ, ਪੁਲਿਸ ਭਰਤੀ ਸ਼ੁਰੂ ਹੋਈ 21 ਤਰੀਕ ਨੂੰ ਲਾਸਟ ਡੇਟ ਹੈਗੀ ਫਾਰਮ ਭਰਨ ਦੀ, ਕਿਸੇ ਹੋਰ 'ਚ ਐਡਜਸਟ ਕਰ ਦਿਓ, ਵਧੀਆ ਪੜ੍ਹਾਈ ਕੀਤੀ ਉਹਨਾਂ ਨੇ।
ਹਾਂਜੀ। ਹਾਂਜੀ ਹਾਂ, ਇਹ ਤਾਂ ਹੈਗੀ ਆ। ਪਰ ਇਹ ਹੈ ਨਾ ਵੀ ਜਿਹੜੀ ਜੋਬ ਆ ਜਾਂ ਤਾਂ ਮਤਲਬ ਕੈਟਾਗਰੀ ਵਾਈਜ਼ ਡਿਵਾਈਡ ਹੁੰਦੀ ਆ, ਵੀ ਜਿਹੜੇ ਦੂਸਰੇ ਪਰਸਨ ਨੇ ਉਹਨਾਂ ਨੂੰ ਛੇਤੀ ਮਿਲ ਜਾਂਦੀ ਹੈ, ਜਨਰਲ ਕੈਟਾਗਰੀ 'ਚ ਘੱਟ ਆਉਂਦੀ ਆ ਜਾਂ ਮੈਰਿਟ ਲਿਸਟ 'ਤੇ ਆਉਂਦੀ ਆ।
ਨਹੀਂ ਦੇਖੋ, ਇਹ ਤਾਂ ਚਲੋ ਮਿਕਸ ਹੀ ਕਹਿ ਸਕਦੇ ਹਾਂ, ਇਹ ਤਾਂ ਮੈਂ ਜਾਣੇ ਨਹੀਂ ਕਹਿ ਰਿਹਾ ਕਿ ਵੀ ਉਹਨਾਂ ਨੂੰ ਵੀ ਉਨਾ ਹੀ ਹੱਕ ਹੈ, ਉਹਨਾਂ ਨੂੰ ਵੀ ਉਨਾ ਹੀ ਹੱਕ ਹੈ।
ਹਾਂਜੀ ਹਾਂ। ਠੀਕ ਹੈ।
ਪੜ੍ਹਾਈ ਤਾਂ ਸਾਰੇ ਬਰਾਬਰ ਹੀ ਕਰਦੇ, ਜੋ ਉਹ ਦੋ ਕਲਾਸਾਂ ਵੱਧ ਹੀ ਹੋਣਗੇ ਵਿਚਾਰੇ, ਜੋ ਵੀ ਜਨਰਲ ਕੈਟਾਗਰੀ, SC category, ਵਧੀਆ ਮਿਡਲ, ਹਾਂਜੀ
ਹਾਂ, ਵੀ ਕਿਉਂਕਿ ਸਾਰੇ ਮਿਡਲ ਕਲਾਸ ਹੀ ਆ ਜਾਂਦੇ ਨੇ ਆਪਣੇ ਜ਼ਿਆਦਾਤਰ ਇੰਡੀਆ ਜਾਂ ਪੰਜਾਬ ਦੇ ਵਿੱਚ ਮਿਡਲ ਕਲਾਸ ਫੈਮਿਲੀਜ਼ ਹੀ ਜ਼ਿਆਦਾ ਨੇ।
ਹਾਂ। ਤੇ ਬਸ ਇਹੀ ਹੈ ਕਿ ਸਰਕਾਰ ਨੂੰ ਦੇਖਣਾ ਚਾਹੀਦਾ ਕਿ 3.5 ਸਾਲ ਨਿਕਲ ਚੁੱਕੇ ਨੇ ਤੇ ਇਹਨਾਂ ਬਾਰੇ ਸੋਚਣ।
ਹਾਂਜੀ।
ਜਿਹੜੇ ਤੁਸੀਂ ਵਾਅਦੇ ਐਡੇ ਐਡੇ ਕੀਤੇ ਸੀਗੇ ਕਿ ਅਸੀਂ ਧਰਨਾ ਨਹੀਂ ਲੱਗਣ ਦੇਵਾਂਗੇ, ਵੀ ਸਾਡੇ 5 ਸਾਲ ਸਰਕਾਰ ਰਹੇਗੀ ਧਰਨਾ ਨਹੀਂ ਲੱਗਣ, ਧਰਨੇ ਤਾਂ ਮੈਂ ਕਹਿੰਦਾ ਇੱਕ ਦਿਨ ਹਟੇ ਹੀ ਨਹੀਂ।
ਠੀਕ ਹੈ। ਨਾ ਜੀ ਸਰ, ਪਟਿਆਲਾ 'ਚ ਬਹੁਤ ਲੱਗੇ ਹੋਏ ਨੇ ਸਰ ਧਰਨੇ।
ਹੁਣ ਕਿਤੇ ਵੀ ਚਲੇ ਜਾਓ, ਸਿੱਖਿਆ ਮੰਤਰੀ ਦੀ ਕੋਠੀ ਚਲੇ ਜਾਓ, ਮੀਤ ਹੇਅਰ ਦੇ ਚਲੇ ਜਾਓ, ਚੀਮੇ ਦੀ ਕੋਠੀ ਚਲੇ, ਧਰਨੇ ਲੱਗੇ ਹੀ ਨਹੀਂ, ਸਾਰੇ ਧਰਨੇ ਲੱਗੇ ਹੀ ਰਹਿੰਦੇ ਇਹਨਾਂ ਦੇ, ਕਦੋਂ ਹਟੇ ਕਦੋਂ ਆ ਜੀ।
ਠੀਕ ਹੈ ਸਰ। ਅੱਛਾ ਜੀ। ਹਾਂਜੀ ਹਾਂ।
ਤੇ ਮੈਂ ਤਾਂ ਦੇਖਦਾ ਨਹੀਂ ਕਿ ਹਟਣਗੇ, 2 ਸਾਲ ਹੋਰ ਚੱਲਣਗੇ ਧਰਨੇ ਤੱਕ। ਜੇ ਕੰਮ ਕਰਨ ਤੇ ਧਰਨੇ ਕਿਉਂ ਲੱਗਣ?
ਹਾਂਜੀ ਹਾਂ, ਇਹ ਤਾਂ ਹੈ ਜੀ। ਜੇ ਕੰਮ ਹੁੰਦਾ ਤਾਂ ਧਰਨੇ ਕਿਉਂ ਲੱਗਦੇ?
ਬਿਲਕੁਲ ਜੀ।
ਉਹਨਾਂ ਦੀਆਂ ਮੰਗਾਂ ਪੂਰੀਆਂ ਕਿਉਂ ਨਹੀਂ ਹੋ ਰਹੀਆਂ ਹੈਗੀਆਂ? ਧਰਨੇ ਵਾਲਿਆਂ ਦੇ ਇਹ ਕਰ ਨਹੀਂ ਰਹੇ।
ਜੇ ਮੰਗਾਂ ਪੂਰੀਆਂ ਹੋਵੇ ਧਰਨਾ ਨਾ ਲੱਗਣ ਜੀ। ਗੱਲ ਤਾਂ ਉਹੀ ਆ ਗਈ ਨਾ ਘੁਮਾ ਫਿਰਾ ਕੇ ਜੀ, ਮੰਗਾਂ ਪੂਰੀਆਂ ਹੋਣ ਉਹਨਾਂ ਦੀ ਧਰਨਾ ਕੋਈ ਨਹੀਂ ਲੱਗੇ।
ਹਾਂਜੀ, ਇਹ ਤਾਂ ਠੀਕ ਹੈ ਸਰ। ਭਾਜਪਾ 2014 ਤੋਂ ਬਾਅਦ ਚੋਣਾਂ ਵਿੱਚ ਹਮੇਸ਼ਾ ਤੋਂ ਈਡੀ ਤੇ ਸੀਬੀਆਈ ਦੀ ਵਰਤੋਂ ਕਰਦੀ ਹੈ, ਪਰ ਇਹ ਕੀ ਇਹ ਨਵੇਂ ਹੱਥਕੰਡੇ ਅਪਣਾਉਣਾ ਕਿ ਲੋਕਤੰਤਰ ਵਿੱਚ ਨਵਾਂ ਟ੍ਰੈਂਡ ਬਣ ਚੱਲਿਆ ਹੈ?
ਨਹੀਂ ਨਹੀਂ, ਇਹ ਸਭ ਝੂਠ ਹੈ।
ਹਾਂਜੀ।
ਦੇਖੋ ਜੀ, ਮੈਂ ਨਹੀਂ ਕਹਿੰਦਾ ਕਿ ਸੀਬੀਆਈ ਜਾਂ ਈਡੀ ਜਾਂ ਵਰਤੋਂ ਕਰਦੀ ਨਹੀਂ ਕਰਦੀ, ਗਲਤ ਗੱਲ ਹੈ ਜੀ ਇਹ। ਦੇਖੋ, ਜਿਹੜਾ ਕੋਈ ਬਿਲਡਰ ਹੈ ਜਾਂ ਕੋਈ ਕਿਸੇ ਕੋਲ 2 ਨੰਬਰ ਦਾ ਪੈਸਾ ਹੈ, ਉਹ ਈਡੀ ਨੂੰ ਪਤਾ ਹੁੰਦਾ ਵੀ ਇਹ 2 ਨੰਬਰ 'ਚ ਟੈਕਸ ਪੇ ਕਰਦਾ ਨਹੀਂ ਕਰਦਾ।
ਹਾਂਜੀ। ਠੀਕ ਹੈ।
ਉਹਨਾਂ ਦੇ ਹੱਥ 'ਚ ਸਰਕਾਰ ਦਾ ਕੋਈ ਇਨਵੋਲਵਮੈਂਟ ਨਹੀਂ ਹੁੰਦੀ ਉਹ 'ਚ।
ਠੀਕ ਹੈ ਸਰ।
ਜੇ ਸਰਕਾਰ ਦੇ ਪਾਸ, ਸਰਕਾਰ ਨੂੰ ਕਹਿੰਦੇ, ਸਰਕਾਰ ਦਾ ਕੋਈ ਇਨਵੋਲਵਮੈਂਟ ਨਹੀਂ ਉਹਦੇ ਵਿੱਚ। ਜਿਹੜੀ ਈਡੀ ਜਾਂ ਤੁਸੀਂ ਦੂਜੀ ਉਹਦੀ ਸੀਬੀਆਈ ਦੀ ਗੱਲ ਕਰਦੇ ਹੋ,
ਸੋਸ਼ਲ ਵਰਕ ਵੀ ਕਰਦੇ ਹੋ, ਹਨਾ ਜੀ, ਪਰ ਇਹਦੇ ਸ਼ਿਵ ਸੈਨਾ ਤੇ ਫਿਰ ਵੀ ਕੋਈ ਨਾ ਕੋਈ ਧਰਨੇ ਜਾਂ ਕੰਟਰੋਵਰਸੀ ਚੱਲਦੀ ਰਹਿੰਦੀ ਆ, ਇੱਦਾਂ ਕਿਉਂ ਸਰ?
ਜਿਹੜੀ ਕੰਟਰੋਵਰਸੀ ਚੱਲਦੀ ਰਹਿੰਦੀ ਹੈ ਜੀ, ਦੇਖੋ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਕੋਈ ਗਲਤ ਕੰਮ ਕਰੂਗਾ, ਕਿਸੇ ਦਾ ਆਪਾਂ ਪੱਖ 'ਚ ਜਾਣਾ ਪੈਂਦਾ ਕਿ ਇਹਦੇ ਉਹ 'ਚ ਜਾਣਾ ਪੈਂਦਾ, ਤੇ ਉਹ ਦੇਖੋ ਉਹਦੇ ਕਰਕੇ ਕੰਟਰੋਵਰਸੀ ਹੁੰਦੀ ਰਹਿੰਦੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂ।
ਕੋਈ ਹੁਣ ਫਿਲਮ ਚੱਲ, ਕੋਈ ਫਿਲਮ ਆਈ ਸੀ ਐਮਰਜੈਂਸੀ, ਉਹ 'ਚ ਵਧੀਆ ਦਿਖਾਇਆ ਸੀਗਾ, ਕੰਗਨਾ ਰਣੌਤ ਦੀ ਫਿਲਮ ਚੱਲੀ ਸੀਗੀ, ਪੰਜਾਬ 'ਚ ਬੈਨ ਕਰਤੀ, ਉੱਥੇ ਵੀ ਦਿਖਾਣੀ ਚਾਹੀਦੀ ਸੀ ਨਾ ਮੂਵੀ ਉਹ।
ਹਾਂਜੀ ਹਾਂ। ਹਾਂਜੀ। ਠੀਕ ਹੈ।
ਪੰਜਾਬ 'ਚ ਕੀ ਮਾੜਾ ਸੀਗਾ ਮੂਵੀ 'ਚ?
ਹਾਂਜੀ ਹਾਂ।
ਤੁਸੀਂ ਦੇਖਿਆ ਹੋਣੀ ਮੂਵੀ, ਬਹੁਤ ਵਧੀਆ ਮੂਵੀ ਸੀ, ਉਹਨੂੰ ਬੈਨ ਕਰਦੇ।
ਠੀਕ ਹੈ।
ਕੋਈ ਚੰਗਾ ਕੰਮ ਕਰ ਰਹੀ ਹੈ ਕੰਗਨਾ ਜੀ, ਜੇ ਮਾੜੀ ਹੁੰਦੀ ਉਹ ਪਾਰਲੀਮੈਂਟ ਦਾ ਮੈਂਬਰ ਨਾ ਬਣਦੀ।
ਹੂੰ ਹੂੰ।
ਇਸ ਟਾਈਮ ਐਮਪੀ ਨੇਗਾ ਮੰਡੀ ਤੋਂ, ਤੇ ਵਧੀਆ ਸੀਗਾ, ਤੇ ਉਹਨੇ ਕੋਈ ਮਾੜਾ ਤਾਂ ਕੀਤਾ ਨਹੀਂ।
ਹਾਂਜੀ, ਇਹ ਤਾਂ
ਫਿਲਮ 'ਚ ਬਹੁਤ ਵਧੀਆ ਦਿਖਾਇਆ ਕਿ ਸਿੱਖਾਂ ਤੇ ਕਿਹਨੇ ਕੀ ਕੀਤਾ ਉਹਨਾਂ ਨੇ, ਸਾਰਾ ਕੁਝ ਦਿਖਾਇਆ ਕਿ ਕਾਂਗਰਸ ਨੇ ਸਿੱਖਾਂ ਤੇ ਬਹੁਤ ਅਤਿਆਚਾਰ ਕੀਤੇ ਨੇ।
ਹਾਂਜੀ ਹਾਂ। ਠੀਕ ਹੈ। ਠੀਕ ਹੈ ਸਰ।
ਕਾਂਗਰਸ ਨੇ ਉਸ ਟਾਈਮ ਦਾ ਦਿਖਾ ਰੱਖਿਆ ਉਹਦੇ 'ਚ, ਤੇ ਵਧੀਆ ਸੀਗਾ।
ਹਾਂਜੀ। ਹਾਂਜੀ।
ਇਦਾਂ ਦੇ ਜੇ ਕੋਈ ਕੰਟਰੋਵਰਸੀ ਇਸ ਲਈ ਹੁੰਦੀ ਹੈ ਕਿ ਜੇ ਮਾੜਾ ਕੰਮ ਕਰੇ ਉਹਦੇ ਲਈ ਖੜਦੇ ਆਪਾਂ ਨਾਲ।
ਠੀਕ ਹੈ ਸਰ। ਆਮ ਜਨਤਾ ਲਈ ਵੀ ਕੁਛ ਬੈਨੀਫਿਟ ਨੇ ਜਾਂ ਉਹਨਾਂ ਲਈ ਵੀ ਕੋਈ ਕੰਮ ਕੀਤਾ ਹੋਵੇ?
ਦੇਖੋ, ਆਮ ਜਨਤਾ ਲਈ ਆਪਾਂ ਕਰਦੇ ਹਾਂ, ਤੇ ਕਿਸੇ ਦੀ ਹੈਲਪ ਹੋਵੇ, ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ, ਆਪਾਂ ਲੈ ਕੇ ਖੜੇ ਹੁੰਦੇ ਹਾਂ ਜੀ।
ਹਾਂਜੀ।
ਆਪਾਂ ਨੂੰ ਕੋਈ ਰਾਤ ਨੂੰ ਫੋਨ ਕਰਦੇ, ਦਿਨੇ ਫੋਨ ਕਰਦੇ, ਆਪਾਂ ਹਾਜ਼ਰ ਹੁੰਦੇ ਸੇਵਾ 'ਚ। ਕੋਈ ਵੀ ਹੋਵੇ, ਇਹ ਨਹੀਂ ਕਹਿੰਦੇ ਕਿ ਸਾਨੂੰ ਜਾਣਕਾਰ ਹੋਵੇ, ਕੋਈ ਵੀ ਬੰਦਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਲੋੜ ਹੋਵੇ ਕਿਸੇ ਨੂੰ ਵੀ, ਆਪਾਂ ਅੱਗੇ ਆਉਂਦੇ ਹਾਂ ਜੀ।
ਠੀਕ ਹੈ ਸਰ। ਹਾਂਜੀ। ਠੀਕ ਹੈ ਸਰ। ਜੇ ਇਨ ਫਿਊਚਰ ਤੁਹਾਡੀ ਸਰਕਾਰ ਆਉਂਦੀ ਹੈ ਅਤੇ ਤੁਸੀਂ ਐਮਐਲਏ ਜਾਂ ਐਮਪੀ ਬਣਦੇ ਹੋ ਤਾਂ ਤੁਸੀਂ ਆਮ ਜਨਤਾ ਲਈ ਕੀ ਕੀ ਕਰੋਗੇ?
ਦੇਖੋ, ਜੋ ਉਹਨਾਂ ਦੀਆਂ ਮੰਗਾਂ ਹੋਣਗੀਆਂ ਆਪਾਂ ਵਾਅਦਿਆਂ ਤੇ ਪੂਰਾ ਉਤਰਾਂਗੇ, ਹਰ ਇੱਕ ਬੰਦੇ ਨੂੰ ਮਿਲਾਂਗੇ।
ਹਾਂਜੀ। ਠੀਕ ਹੈ ਸਰ।
ਜੋ ਵੀ ਸਾਡੇ ਮੋਹਾਲੀ 'ਚ ਕੰਮ ਨਹੀਂ ਹੋਇਆ ਆਪਾਂ ਕਰਾਂਗੇ, ਪਹਿਲੇ ਆਧਾਰ ਤੇ ਕਰਾਂਗੇ।
ਹਾਂਜੀ। ਠੀਕ।
ਖਰੜ 'ਚ ਨਹੀਂ ਹੋਇਆ, ਮੋਹਾਲੀ 'ਚ ਨਹੀਂ, ਸਾਡੇ ਮੈਂ ਆਪਣੇ ਡਿਸਟ੍ਰਿਕਟ ਦੀ ਜ਼ਿੰਮੇਵਾਰੀ ਲਵਾਂਗਾ। ਇਹ ਚਲੋ ਬਾਕੀ ਵੀ ਕਹਿਣਾ ਕਿ ਇੱਕ ਵਾਰ ਬੀਜੇਪੀ ਸਰਕਾਰ ਬਣੇ ਤੇ ਆਪਾਂ ਸਾਰੇ ਕੰਮ ਕਰਕੇ ਦਿਖਾਵਾਂਗੇ।
ਠੀਕ ਹੈ। ਪਰ ਸਰ, ਸਰਕਾਰਾਂ ਤਾਂ ਹਰ ਵਾਰੀ ਸਾਰੇ ਵਾਅਦੇ ਕਰਦੀਆਂ ਨੇ, ਕੀ ਇਹ ਸੱਚੀ ਪੂਰੇ ਹੋਣਗੇ?
ਬੀਜੇਪੀ ਸਰਕਾਰ ਕਰ ਸਕਦੀ ਹੈ, ਮੈਂ ਨਹੀਂ ਕਹਿੰਦਾ ਕਿ ਹੋਰ ਕਰ ਪਾਓਗੀ।
ਠੀਕ ਹੈ ਸਰ।
3 ਸਾਲ ਤੋਂ ਦੱਸੋ ਕੀ ਕੀਤਾ ਇਹਨਾਂ ਨੇ, 1.5 ਸਾਲ ਰਹਿ ਗਿਆ ਇਹਨਾਂ ਦਾ, ਹੁਣ ਇਲੈਕਸ਼ਨ ਫੇਰ ਆ ਗਏ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਫੇਰ ਆ ਗਏ।
ਹਾਂਜੀ। ਠੀਕ ਹੈ।
ਮਹੀਨਾ ਡੇਢ ਮਹੀਨਾ ਉਹ 'ਚ ਕੱਢ ਦੇਣਾ ਇਹਨਾਂ ਨੇ, ਫਿਰ ਉਲਝਾ ਕੇ ਰੱਖਣੇ ਆ।
ਠੀਕ ਹੈ ਸਰ। ਹਾਂਜੀ ਹਾਂ।
ਇੰਨੇ ਦਿਨ ਕੋਈ ਹੋਰ ਮੁੱਦਾ ਆ ਜਾਊਗਾ, ਉੱਧਰ ਟਾਈਮ ਕੱਢ ਦੇਣਾ ਇਹਨਾਂ ਨੇ, ਸਾਡੇ ਕੋਲ ਟਾਈਮ ਨਹੀਂ ਸੀਗਾ। ਪਹਿਲਾਂ ਸਰਕਾਰ ਨੇ ਕੰਮ ਖਰਾਬ ਕਰਿਆ, ਬਾਦਲਾਂ ਦਾ ਨਾਮ ਬਦਨਾਮ ਕਰੀ ਜਾਂਦੇ, ਫਿਰ ਕੈਪਟਨ ਦਾ ਕਰਤਾ ਸੀ ਪਿੱਛੇ ਜੇ ਵੀ ਕੈਪਟਨ ਨੇ ਬਦਨਾਮ ਕੀਤਾ, ਕੁਛ ਕੀਤਾ ਨਹੀਂ।
ਹਾਂਜੀ ਹਾਂ। ਠੀਕ ਹੈ ਸਰ।
ਉਹ ਤੋਂ ਬਾਅਦ ਫਿਰ ਉਹ ਤੋਂ ਪਹਿਲਾਂ ਬਾਦਲ ਦਾ ਕਹਿ ਰਹੇ ਸੀਗੇ ਵੀ ਬਾਦਲ ਨੇ ਜੋ ਬਾਦਲ ਕਰਕੇ ਮੈਂ ਕਹਿੰਦਾ ਕਿਸੇ ਨੇ ਕੀਤਾ ਨਹੀਂ। ਹੁਣ ਬਾਦਲਾਂ ਨੇ ਰੋਡ ਦੇਖੋ ਕਿੰਨੇ ਵਧੀਆ ਬਣਾਏ ਸੀਗੇ, ਹੁਣ ਇਹਨਾਂ ਨੂੰ ਦੱਸ ਦਿਓ ਕਿਹੜਾ ਰੋਡ ਬਣਾਤਾ ਇਹਨਾਂ ਨੇ?
ਹਾਂਜੀ, ਰੋਡ ਤਾਂ ਬਣੇ ਨੇ। ਹਾਂਜੀ।
ਹੈਗਾ ਕੋਈ? ਕੋਈ ਵੀ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਕੋਈ ਰੋਡ ਬਣਾਇਆ ਹੋਊਗਾ। ਗੱਲਾਂ ਦੇ ਪੁਲ ਬੰਨ੍ਹਦੇ ਨੇ ਵੀ ਅੱਜ ਆਹ ਕਰਾ ਲਓ, ਉਹ ਕਰਾ ਲਓ, ਮੈਨੂੰ ਨਹੀਂ ਲੱਗਦਾ ਕਿਸੇ ਤਰ੍ਹਾਂ ਦੇ ਇਦਾਂ ਦਾ ਕਰਨਗੇ।
ਤੇ ਤੁਸੀਂ ਜੇ ਅੱਗੇ ਐਮਐਲਏ ਖੜਨਾ ਚਾਹੋਗੇ ਤਾਂ ਬੀਜੇਪੀ ਦੀ ਤਰਫ ਤੋਂ ਖੜੋਗੇ?
ਬਿਲਕੁਲ, ਮੈਂ ਬੀਜੇਪੀ ਤੋਂ ਖੜਾਂਗਾ ਜੀ, ਬੀਜੇਪੀ ਤੋਂ ਖੜਾਂਗੇ ਜੀ ਆਪਾਂ ਜੀ।
ਠੀਕ ਹੈ ਸਰ। ਸਰ, ਤੁਸੀਂ ਕਿਸਾਨਾਂ ਦੇ ਖਨੌਰੀ ਬਾਰਡਰ ਤੇ ਜੋ ਧਰਨਾ ਲੱਗ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬੀਜੇਪੀ ਉਸ ਦਾ ਹੱਲ ਕਿਉਂ ਨਹੀਂ ਕਰ ਰਹੀ?
ਦੇਖੋ, ਬੀਜੇਪੀ ਉਹਨਾਂ ਦਾ ਹੱਲ ਕਰਨ ਨੂੰ ਤਿਆਰ ਹੈ, ਬੀਜੇਪੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਬੀਜੇਪੀ ਨਾਲ ਕੋਈ ਗੱਲ ਕਰਨ ਨੂੰ ਉਹ ਬੰਦੇ ਤਿਆਰ ਨਹੀਂ ਹੈਗੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਨੇ।
ਠੀਕ ਹੈ।
ਉਹ ਬੀਜੇਪੀ ਕਿਸੇ ਨਾਲ ਵੀ ਮਿਲਣ ਦੀ ਗੱਲ ਕਰੇ, ਅਮਿਤ ਜੀ ਨੂੰ ਮਿਲਣ, ਅਮਿਤ ਸ਼ਾਹ ਨੂੰ ਮਿਲਣ, ਨਰਿੰਦਰ ਮੋਦੀ ਜੀ ਨੂੰ ਮਿਲਣ, ਉਹਨਾਂ ਨੂੰ ਮਿਲਣ ਤੇ ਕੋਈ ਗੱਲ ਤਾਂ ਕਰਨ।
ਠੀਕ ਹੈ।
ਉਸ ਗੱਲ ਤੇ ਆਪਣੀ ਜਿੱਦ ਤੇ ਅੜੇ ਨੇ ਕਿ ਅਸੀਂ ਧਰਨਾ ਲਾ ਕੇ ਬੈਠੇ ਹਾਂ, ਰਸਤਾ ਰੋਕਾਂਗੇ, ਪਰ ਉਹ ਚੰਗਾ ਨਹੀਂ ਹੈ।
ਹਾਂਜੀ।
ਕਿਤੇ ਨਾ ਕਿਤੇ ਦੇਖੋ ਸਾਰੀ ਪਬਲਿਕ ਪਰੇਸ਼ਾਨ ਹੁੰਦੀ ਹੈ। ਤੁਸੀਂ ਇੱਧਰ ਦੱਪਰ ਤੇ ਆ ਜਾਓ, ਉਹ ਰਸਤਾ ਬਲੌਕ ਕੀਤਾ, ਉਹ ਲੈ ਲਈ ਹੋਵੇ, ਗੱਡੀਆਂ ਘੁੰਮਦੀਆਂ ਨੇ, ਕਿੱਥੇ ਘੁੰਮ ਕੇ ਜਾਣਾ ਪੈਂਦਾ। ਤੇ ਦੂਜਾ ਤੁਸੀਂ ਖਨੌਰੀ ਤੇ ਸ਼ੰਭੂ ਤੇ ਬੈਠੇ ਨੇ, ਉਹ ਵੀ ਘੁੰਮ ਕੇ ਜਾਣਾ ਪੈਂਦਾ ਰਸਤਾ।
ਹਾਂਜੀ।
ਮਤਲਬ ਅੰਮ੍ਰਿਤਸਰ ਤੇ ਬੰਦਾ ਆਇਆ ਤਾਂ 10 ਘੰਟੇ ਦੀ ਡਰਾਈਵ ਹੈ ਦਿੱਲੀ ਜਾਣ ਦੀ, ਪਹਿਲਾਂ ਸੀਗੀ 7.5 ਘੰਟੇ ਦੀ, ਹੁਣ 3 ਘੰਟੇ 4 ਘੰਟੇ ਐਕਸਟਰਾ ਲੱਗਦੇ ਨੇ, 5 ਘੰਟੇ ਤੁਹਾਡੇ ਚੰਡੀਗੜ੍ਹ ਤੋਂ ਲੱਗ ਜਾਂਦੇ ਨੇ।
ਠੀਕ ਹੈ।
ਮੋਦੀ ਨਾਲ ਗੱਲ ਕਰ ਲਈ, ਮੋਦੀ ਸਾਹਿਬ ਤਿਆਰ ਨੇ, ਅਮਿਤ ਸ਼ਾਹ ਜੀ ਤਿਆਰ ਨੇ, ਪਰ ਇਹਨਾਂ ਨੂੰ ਗੱਲ ਕਰਨ ਵਾਲਾ ਬੰਦਾ ਤਾਂ ਹੋਣਾ ਚਾਹੀਦਾ ਵਿੱਚ ਕੋਈ।
ਹਾਂਜੀ। ਹਾਂਜੀ, ਕੋਈ ਸੈਂਟਰ 'ਚ।
ਜਿੱਦੇ ਵੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੇ ਕਿੰਨੇ ਐਮਐਲਏ, 95 92 ਐਮਐਲਏ ਸੀਗੇ, ਖਨੌਰੀ ਬਾਰਡਰ ਤੇ ਨਹੀਂ ਪਹੁੰਚੇ, ਸੀਐਮ ਸਾਹਿਬ ਨਹੀਂ ਪਹੁੰਚੇ।
ਹਾਂਜੀ। ਠੀਕ ਹੈ। ਹਾਂਜੀ।
ਉਹਨਾਂ ਨੂੰ ਮਿਲ ਕੇ ਉਹਨਾਂ ਦਾ ਮਸਲੇ ਦਾ ਹੱਲ ਕਰੋ, ਉਹਨਾਂ ਨੂੰ ਅੱਗੇ ਮਿਲਾਓ, ਮੋਦੀ ਜੀ ਨਾਲ ਮਿਲਾਓ, ਅਮਿਤ ਸ਼ਾਹ ਨਾਲ ਮਿਲਾਓ, ਤੇ ਮਿਲਦੇ ਨਹੀਂ।
ਠੀਕ ਹੈ ਸਰ। ਹੂੰ ਹੂੰ।
ਬਿੱਟੂ ਜੀ ਦਾ ਬਿਆਨ ਆਇਆ ਸੀ, ਬਿੱਟੂ ਜੀ ਦੀ ਸੁਣਿਆ ਹੋਣਾ, ਥੋੜਾ ਦਿਨ ਪਹਿਲਾਂ ਗਏ ਸੀ ਕਿ ਮੈਂ ਮਿਲਾਉਂਦਾ। ਬਿੱਟੂ ਜੀ ਨਾਲ ਉਲਟਾ ਲੜਨ ਨੂੰ ਜਾਂਦੇ ਨੇ ਕਿ ਇਹ ਕਿਸਾਨ ਥੋੜੀ ਟਾਈਮ ਪਾਸ ਕਰਨ ਵਾਲੇ। ਮੈਨੂੰ ਤਾਂ ਲੱਗਦਾ ਵੀ ਜੇ ਕਿਸਾਨ ਹੋਵੇ ਤਾਂ ਗੱਲ ਕਰਨ ਤਿਆਰ ਹੋ ਜਾਣ। ਮੈਨੂੰ ਕੋਈ ਕਹੇ ਕਿ ਮੈਂ ਕਿਸੇ ਸਟੂਡੀਓ 'ਚ ਤੁਹਾਡੀ ਗੱਲ ਕਰਾਉਣਾ ਜਾਂ ਇੰਟਰਵਿਊ ਕਰਨਾ, ਮੈਂ ਤਾਂ ਕਹਾਂਗਾ ਹਾਂਜੀ ਮੇਰਾ ਕਰਵਾ ਦਿਓ। ਇਹ ਤਾਂ ਗੱਲ ਕਰਨ ਨੂੰ ਤਿਆਰ ਨਹੀਂ।
ਹਾਂਜੀ।
ਕਾਹਦੇ ਕਿਸਾਨ ਹੈ ਫਿਰ ਇਹ? ਕਿਸਾਨ ਥੋੜੀ ਹੈ ਫਿਰ ਇਹ। ਮੈਨੂੰ ਤਾਂ ਟਾਈਮ ਪਾਸ ਲੱਗਦੇ ਕਰਦੇ ਕਿ ਰਸਤਾ ਰੋਕ ਕੇ ਰੱਖਿਆ, ਪਬਲਿਕ ਪਰੇਸ਼ਾਨ ਕਰੋ, ਕੋਈ ਚੰਗਾ ਕੰਮ ਥੋੜੀ ਹੈ। ਸੀਐਮ ਸਾਹਿਬ ਇਹਨਾਂ ਨੂੰ ਮਿਲਾਣ, 2 ਬੰਦੇ, 5 ਬੰਦੇ, 10 ਬੰਦੇ ਸੀਐਮ ਸਾਹਿਬ ਨੂੰ ਲੈ ਕੇ ਦਿੱਲੀ ਜਾਣ, ਦਿੱਲੀ ਮੋਦੀ ਜੀ ਨੂੰ ਮਿਲਣ, ਉਹ ਮਸਲੇ ਦਾ ਹੱਲ ਕਰਨ ਨੂੰ ਤਿਆਰ ਬੈਠੇ ਨੇ।
ਠੀਕ ਹੈ ਸਰ।
ਸਾਰਿਆਂ ਦਾ ਮਸਲੇ ਦਾ ਹੱਲ ਕਰਦੇ, ਇਹਨਾਂ ਥੋੜੀ ਨਹੀਂ ਕਰਨ, ਸਾਰਿਆਂ ਦਾ ਕਰਦੇ। ਪੂਰੇ ਸਿਰਫ ਪੰਜਾਬ ਨੂੰ ਹੀ ਪ੍ਰੋਬਲਮ ਹੈ, ਬਾਕੀ ਹੋਰ ਕਿਸੇ ਸਟੇਟ ਦੀ ਕੋਈ ਪ੍ਰੋਬਲਮ ਨਹੀਂ ਹੈ ਕਿਸਾਨਾਂ ਦੀ।
ਠੀਕ ਹੈ।
ਮਹਾਰਾਸ਼ਟਰ ਦੀ ਪ੍ਰੋਬਲਮ ਨਹੀਂ, ਰਾਜਸਥਾਨ ਦੀ ਪ੍ਰੋਬਲਮ ਨਹੀਂ, ਬਿਹਾਰ ਦੀ ਪ੍ਰੋਬਲਮ ਨਹੀਂ, ਉੱਤਰ ਪ੍ਰਦੇਸ਼ ਦੀ ਪ੍ਰੋਬਲਮ ਨਹੀਂ, ਝਾਰਖੰਡ ਦੀ ਪ੍ਰੋਬਲਮ ਨਹੀਂ, ਛੱਤੀਸਗੜ੍ਹ ਦੀ ਪ੍ਰੋਬਲਮ। ਦੱਸੋ ਪੰਜਾਬ ਨੂੰ ਕਿਉਂ? ਮੈਨੂੰ ਸਮਝ ਨਹੀਂ ਆਉਂਦੀ। ਬਾਕੀ ਤੁਸੀਂ ਆਪ ਜਾਣੀ ਜਾਣੋ, ਤੁਹਾਡਾ ਰੋਜ਼ ਦਾ ਕੰਮ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂ। ਹਾਂ ਸਰ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੁਸੀਂ ਕੀ ਕਹੋਗੇ ਜੀ?
ਬੰਦੀ ਸਿੰਘ 7 ਵਜੇ ਜਿਹੜਾ ਧਰਨਾ ਲੱਗਿਆ ਜੀ, ਘੱਟੋ ਘੱਟ 8-9 ਮਹੀਨੇ ਹੋ ਗਏ ਉਹਨੂੰ ਰਸਤਾ ਬਲੌਕ ਕੀਤੇ ਨੂੰ ਵੀ।
ਹਾਂਜੀ। ਠੀਕ ਹੈ।
ਬੰਦੀ ਸਿੰਘਾਂ ਦੀ ਦੇਖੋ ਸਰਕਾਰਾਂ ਦਾ ਕੰਮ ਮੈਟਰ ਨਹੀਂ ਹੈ, ਇਹ ਕੋਰਟ ਦਾ ਮੈਟਰ ਹੈ ਜੀ।
ਹਾਂਜੀ। ਠੀਕ ਹੈ।
ਉਹਨਾਂ ਨੇ ਕਿਹਨੂੰ ਛੱਡਣਾ ਕਿਹਨੂੰ ਨਹੀਂ ਛੱਡਣਾ, ਦੇਖੋ ਉਹਨਾਂ ਦਾ ਹੱਕ ਹੈ ਉਹਨਾਂ ਦਾ, ਅਸੀਂ ਨਹੀਂ ਕਹਿ ਸਕਦੇ ਉਹਨਾਂ ਵਿੱਚ, ਅਸੀਂ ਕੋਈ ਉਹ ਨਹੀਂ ਕਰ ਸਕਦੇ।
ਹਾਂਜੀ।
ਤੇ ਜਿਹੜੀ ਤੁਸੀਂ ਗੱਲ ਕਰਦੇ ਹੋ, ਦੇਖੋ ਨੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹ ਕੋਰਟ ਨੇ ਡਿਸਾਈਡ ਕਰਨਾ ਵੀ ਇਹਨੂੰ ਛੱਡਣਾ ਜਾਂ ਨਹੀਂ ਛੱਡਣਾ, ਠੀਕ ਹੈ। ਉਹ ਅਸੀਂ ਮਾੜਾ ਨਹੀਂ ਕਹਿੰਦੇ ਉਹਨਾਂ ਨੂੰ ਵੀ। ਤੇ ਜਿਹਨੇ ਮਾੜਾ ਕੰਮ ਕੀਤਾ ਸੀ, ਮਾੜਾ ਮੈਂ ਕਹਿ ਨਹੀਂ ਰਿਹਾ, ਜਿਹਨੇ ਮਾੜਾ ਕੰਮ ਕੀਤਾ ਸੀ ਉਹ ਨਤੀਜੇ ਤਾਂ ਭੁਗਤ ਹੀ ਰਹੇ ਨੇ ਫਿਰ, ਕੋਈ ਵੀ ਹੋਵੇ, ਚਾਹੇ ਮੈਂ ਹਾਂ ਜਾਂ ਹੋਰ ਹੋਵੇ। ਅਕਸਰ ਨੂੰ ਸਾਡੇ ਮੁੱਖ ਮੰਤਰੀ ਸੀਗੇ ਪੰਜਾਬ ਦੇ, ਜਿਨ੍ਹਾਂ ਨੂੰ ਬੰਬ ਧਮਾਕੇ ਨਾਲ ਉਡਾਇਆ ਗਿਆ ਸੀਗਾ, ਉਹਨਾਂ ਦੀ ਸਜ਼ਾਵਾਂ ਪੂਰੀਆਂ, ਉਹਨਾਂ ਦੀ ਗੱਲ ਕਰਦੇ ਤੁਸੀਂ ਹਵਾਰਾ ਸਾਹਿਬ ਦੀ ਨਾ, ਤੇ ਉਹਨਾਂ ਦੀ ਗੱਲ ਇਹ ਹੈ ਕਿ ਉਹਨੇ ਸਜ਼ਾਵਾਂ ਤੁਸੀਂ ਕਹਿੰਦੇ ਪੂਰੀਆਂ ਹੋ ਗਈਆਂ।
ਹਾਂ, ਹਾਂਜੀ। ਹਾਂਜੀ, ਹਾਂ। ਹਾਂਜੀ।
ਦੇਖੋ ਕੋਰਟ ਨੇ ਡਿਸਾਈਡ ਕਰਨਾ ਵੀ ਇਹ ਜਿਹੜੀ ਵੀ ਇਹਨੂੰ ਛੱਡਣਾ ਜਾਂ ਨਹੀਂ ਛੱਡਣਾ, ਸਰਕਾਰਾਂ ਦਾ ਕੋਈ ਇਨਵੋਲਵਮੈਂਟ ਨਹੀਂ ਹੈਗੀ। ਤੇ ਬੀਜੇਪੀ ਨੂੰ ਸਿਰਫ ਇੱਕ ਬਦਨਾਮ ਕਰ ਰਹੇ ਨੇ, ਲੋਕਾਂ ਦਾ ਕੰਮ ਹੈ ਕਿ ਬੀਜੇਪੀ ਨੂੰ ਬਦਨਾਮ ਕਰਨ, ਬੀਜੇਪੀ ਦਾ ਕੋਈ ਰੋਲ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਸਰ। ਹਾਂਜੀ।
ਇੱਕ ਮਨਪ੍ਰੀਤ ਮੰਨਾ ਜਿਹੜਾ 3-4 ਦਿਨ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਜਗਤਾਰ ਸਿੰਘ ਹਵਾਰੇ ਨੂੰ ਗਾਲਾਂ ਕੱਢੀਆਂ ਨੇ।
ਠੀਕ ਹੈ। ਹਾਂਜੀ।
ਚਲੋ ਗਾਲਾਂ ਕੱਢੀਆਂ ਅਸੀਂ ਮੰਨਦੇ ਹਾਂ, ਗਾਲਾਂ ਕੱਢਤੀਆਂ, ਚਲੋ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਸੀ, ਠੀਕ ਹੈ।
ਹੂੰ ਹੂੰ।
ਸਾਡਾ ਪੰਜਾਬ ਸਿੱਖ ਧਰਮ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਮੰਨਦਾ, ਉਹ ਵੀ ਠੀਕ ਹੈ, ਬਟ ਲੇਕਿਨ ਜਿਹੜੇ ਬੰਦੇ ਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਦਿਓ ਨਾ।
ਹਾਂਜੀ। ਹਾਂਜੀ।
ਹੁਣ ਮਨਪ੍ਰੀਤ ਮੰਨੇ ਦੇ ਮਾਪੇ ਦਾ ਕੀ ਕਸੂਰ ਸੀਗਾ?
ਹਾਂਜੀ, ਹਾਂ।
ਕੋਈ ਕਸੂਰ ਨਹੀਂ ਸੀਗਾ। ਉਹਦੇ ਮਾਪੇ ਨੂੰ ਕੁਝ ਧਰਮ ਦੇ ਠੇਕੇਦਾਰ ਨੇ ਜਿਹੜੇ ਉਹਦੇ ਮਾਪੇ ਨੂੰ ਟਾਰਗੇਟ ਕਰ ਰਹੇ ਨੇ।
ਹੂੰ ਹੂੰ। ਹਾਂਜੀ।
ਸਮਝ ਨਹੀਂ ਆਉਂਦੀ, ਤੁਹਾਡੀ ਮੰਨੇ ਨਾਲ ਗੱਲਬਾਤ ਸੀ, ਮੰਨੇ ਨੂੰ ਟਾਰਗੇਟ ਕਰੋ, ਉਹਦੇ ਮਾਪੇ ਦਾ ਕਿਆ ਰੋਲ ਉਹਦੇ ਵਿੱਚ?
ਹਾਂਜੀ। ਹਾਂਜੀ।
ਤੇ ਉਹਨੂੰ ਕਿਉਂ ਪਰੇਸ਼ਾਨ ਕਰਦੇ ਹੋ, ਉਹਨੂੰ ਕਿਉਂ ਟੌਰਚਰ ਕਰਦੇ ਹੋ ਤੁਸੀਂ?
ਹਾਂਜੀ।
ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਹੱਥਾਂ 'ਚ ਚੂੜੀਆਂ ਪਾ ਲਓ ਤੁਸੀਂ, ਐਡੇ ਤੁਸੀਂ ਬਣਦੇ ਆਪਣੇ ਠੇਕੇਦਾਰ ਧਰਮ ਦੇ, ਯਾਰ ਸ਼ਰਮ ਕਰੋ।
ਠੀਕ ਹੈ ਸਰ।
ਤੁਸੀਂ ਉਹਦੇ ਬਜ਼ੁਰਗ ਮਾਪੇ ਨੂੰ ਟਾਰਗੇਟ ਕਰਦੇ ਹੋ, ਕਿਉਂ ਕਰਦੇ ਹੋ, ਕਾਹਤੋਂ ਕਰਦੇ ਹੋ, ਕਿਆ ਰੀਜ਼ਨ ਹੈ?
ਹਾਂਜੀ, ਪੇਰੈਂਟਸ।
ਤੁਸੀਂ ਮੰਨੇ ਦੇ ਮਾਰੋ ਜਿਹੜੀ ਡਾਂਗ ਮਾਰਨੀ ਹੈ ਯਾਰ, ਸਾਨੂੰ ਕੋਈ ਪ੍ਰੋਬਲਮ ਨਹੀਂ। ਉਹਦੇ ਮਾਪੇ ਨੂੰ ਕਿਉਂ ਪਰੇਸ਼ਾਨ ਕਰਦੇ ਹੋ, ਉਹੀ ਤਾਂ ਪਤਾ ਲੱਗੇ ਸਾਨੂੰ।
ਠੀਕ ਹੈ ਸਰ। ਹਾਂਜੀ।
ਉਹਨੂੰ ਨੀ ਨਾ ਪਰੇਸ਼ਾਨ ਕਰੋ, ਵਿਚਾਰੇ ਬਜ਼ੁਰਗ ਨੇ, ਕਦੇ ਉਹਨੂੰ ਕਹਿੰਦੇ ਤੈਨੂੰ ਮਾਰਦਾ, ਸਿੱਧਾ ਮਾਰੋ ਗੋਲੀ, ਅਗਲੇ ਹਿੱਕ 'ਚ ਵੱਜੋ ਜਾ ਕੇ, ਜਿੱਦਾਂ ਮੈਂ ਤੁਹਾਡੀ 'ਚ।
ਹਾਂਜੀ। ਠੀਕ।
ਮਾਪੇ ਨੂੰ ਨੀ ਨਾ ਪਰੇਸ਼ਾਨ ਕਰੋ। ਮੈਂ ਇਹੀ ਕਹਿਣਾ ਚਾਹੁੰਦਾ, ਉਹਦੇ ਮਾਪੇ ਦਾ ਕੋਈ ਕਸੂਰ ਨਹੀਂ ਹੈਗਾ, ਮੰਨੇ ਦੀ ਗਲਤੀ ਹੈ, ਅਸੀਂ ਮੰਨੇ ਨਾਲ ਭੁਗਤੋ।
ਠੀਕ ਹੈ।
ਮਾਪੇ ਨੂੰ ਨਹੀਂ ਪਤਾ ਹੁੰਦਾ ਕਿ ਸਾਡੀ ਔਲਾਦ ਨੇ ਕਿੱਦਾਂ ਦੇ ਨਿਕਲਣਾ, ਮੈਨੂੰ ਨਹੀਂ ਪਤਾ ਮੇਰੀ ਔਲਾਦ ਨੇ ਕਿੱਦਾਂ ਦੇ ਨਿਕਲਣਾ, ਜਾਂ ਤੁਹਾਨੂੰ ਨਹੀਂ ਪਤਾ ਤੁਹਾਡੇ ਕਿੱਦਾਂ ਬੱਚੇ ਕਿੱਦਾਂ ਨਿਕਲਣੇ ਆ, ਕਿਸੇ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਦਾ।
ਠੀਕ ਹੈ ਸਰ।
ਮੈਂ ਇਹੀ ਕਹਿਣਾ ਚਾਹੁੰਦਾ ਬਾਰ-ਬਾਰ ਕਿ ਜਿਹੜੀ ਉਹਦੀ ਗਲਤੀ ਹੈ, ਉਹਨੇ ਮਾਫੀ ਵੀ ਮੰਗ ਚੁੱਕਿਆ, ਉਹ ਕਹਿੰਦਾ ਦਰਬਾਰ ਸਾਹਿਬ ਵੀ ਜਾਊਂਗਾ ਮਾਫੀ ਮੰਗਣ, ਬਟ ਲੇਕਿਨ ਉਹਦੇ ਮਾਪੇ ਨੂੰ ਟੌਰਚਰ ਨਾ ਕਰੋ, ਨਾ ਕਰੋ, ਬਜ਼ੁਰਗ ਨੇ, ਨਾ ਤੰਗ ਪਰੇਸ਼ਾਨ ਕਰੋ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ।
ਠੀਕ ਹੈ।
ਇਹ ਦੋ ਚਾਰ ਬੰਦੇ ਨੇ ਧਰਮ ਦੇ ਠੇਕੇਦਾਰ ਜਿਹੜੇ ਬਣਦੇ, ਪੰਜਾਬ ਦਾ ਪੂਰੇ ਠੇਕਾ ਲੈ ਰੱਖਿਆ ਇਹਨਾਂ ਨੇ ਕਿ ਹਰ ਇੱਕ ਬੰਦੇ ਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਜਿਹੜੇ ਜਿਹੜੇ ਕੋਈ ਗੱਲ ਕਰਦੇ ਉਹਨੂੰ ਪਰੇਸ਼ਾਨ ਲੱਗ ਜਾਂਦੇ ਕਰਨ।
ਹਾਂਜੀ।
ਉਹ ਕੁੱਲੜ ਪੂਜੇ ਵਾਲਿਆਂ ਦਾ ਕਿਆ ਰੋਲ ਸੀਗਾ ਵਿਚਾਰਿਆਂ ਦਾ, ਉਹ ਵਿਚਾਰੇ ਭਾਰਤ ਛੱਡ ਗਏ।
ਠੀਕ। ਸਰ, ਹੁਣ ਤੁਸੀਂ ਜਾਣ ਤੋਂ ਪਹਿਲਾਂ ਸਾਡੀ ਆਡੀਅੰਸ ਲਈ ਕੁਝ ਮੈਸੇਜ ਦੇ ਕੇ ਜਾਓ ਕਿ ਉਹ ਤੋਂ ਵਧੀਆ ਕੋਈ ਮੈਸੇਜ ਉਹਨਾਂ ਲਈ।
ਵਧੀਆ, ਦੇਖੋ ਜੀ, ਤੁਹਾਡੇ ਇੱਥੇ ਪਹੁੰਚੇ ਹਾਂ ਅੱਜ ਆਪਾਂ ਇੱਥੇ, ਮੈਂ ਕਹਿੰਦਾ ਵਧੀਆ ਤੁਹਾਡਾ ਚੈਨਲ ਚੱਲੇ ਤੇ ਮੇਰਾ ਅੱਗੇ ਚਿਹਰਾ ਹੋਵੇ ਤਾਂ ਮੈਂ ਚਾਰ ਪਤਾ ਲੱਗੇ ਕਿ BJP ਦਾ ਅੱਗੇ ਲੈ ਕੇ ਆਉਣਾ ਚਾਹੁੰਦੇ, BJP ਦਾ ਚਿਹਰਾ ਵੀ ਅੱਗੇ ਲੈ ਕੇ, BJP ਨੂੰ ਅੱਗੇ ਲੈ ਕੇ ਆਓ ਤੇ ਉਹਨਾਂ ਨੂੰ ਤੁਸੀਂ ਸਮਰਥਨ ਕਰੋ।
ਹਾਂਜੀ। ਠੀਕ ਹੈ। ਹਾਂਜੀ, ਹਾਂ। ਠੀਕ ਹੈ ਸਰ। ਹਾਂਜੀ।
ਤੇ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਅਕਾਲੀਆਂ ਨੇ ਕੀਤਾ।
ਠੀਕ। ਠੀਕ ਹੈ ਸਰ।
ਤੁਸੀਂ ਅੱਗੇ ਲੈ ਕੇ ਆਓ, ਤੁਹਾਨੂੰ ਵਧੀਆ ਮਤਲਬ ਅੱਗੇ ਦਾ ਭਵਿੱਖ ਨਜ਼ਰ ਆਊਗਾ ਜੀ।
ਠੀਕ ਹੈ ਸਰ, ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ simranjeetsinghmaan ਜੀ ਦਾ ਇੱਥੇ ਆਉਣ ਲਈ ਕਿ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you ma'am, ਤੁਹਾਡਾ ਬਹੁਤ ਧੰਨਵਾਦ ਜੀ, thank you.
ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਪੋਡਕਾਸਟ ਬਹੁਤ ਪਸੰਦ ਆਇਆ ਹੋਵੇਗਾ। ਬਣੇ ਰਹੋ ਸਾਡੇ ਨਾਲ G FLIGHT MODE ਤੇ। ਅੱਗੇ ਵੀ ਅਸੀਂ ਮਿਲਦੇ ਰਹਾਂਗੇ ਨਵੇਂ ਮਹਿਮਾਨ ਤੇ ਨਵੇਂ ਖੁਲਾਸਿਆਂ ਦੇ ਨਾਲ। ਧੰਨਵਾਦ ਤੁਹਾਡਾ।